ਕਦੀ ਹੋ ਸਕਦਾ ਵੀ ਐਸਐਸਪੀ ਆਪਣੇ ਬੌਸ ਤੋਂ ਬਿਨਾਂ ਜਾਂ ਆਪਣੇ ਪੋਲੀਟੀਕਲ ਬੌਸਸ ਤੋਂ ਬਿਨਾਂ ਕੋਈ ਇਦਾਂ ਨੋਟਿਸ ਕੱਢ ਸਕਦਾ ਹੋਵੇ? ਕਦੀ ਇਹ ਹੋ ਸਕਦਾ ਵੀ ਭਾਰਤ ਭੂਸ਼ਣ ਆਸ਼ੂ ਦੇ ਕਹੇ ਤੇ ਉਹ ਨੋਟਿਸ ਕੱਢ ਦੇਵੇ? ਇਹ ਪੋਸੀਬਿਲਿਟੀ ਹੈ ਕਦੀ? ਫਿਰ ਇਹ ਸਰਕਾਰ ਹੀ ਕਾਹਦੀ ਆ? ਫਿਰ ਇਹਦਾ ਮਤਲਬ ਤਾਂ ਫਿਰ ਭਾਰਤ ਭੂਸ਼ਣ ਆਸ਼ੂ ਹੋਮ ਮਿਨਿਸਟਰ ਹੋਇਆ, ਇਹ ਤਾਂ ਨਾ ਹੋਏ। ਪਹਿਲਾਂ ਇਹਨਾਂ ਨੇ ਸਭ ਤੋਂ ਪਹਿਲੀ ਇਲੈਕਸ਼ਨ ਜਿਹੜੀ ਉੱਥੇ ਆਈ ਸੀਗੀ ਸੰਗਰੂਰ, ਉਹਦੇ ਵਿੱਚ ਬਲੀ ਕਿਹਦੀ ਦਿੱਤੀ? ਸਿੰਗਲੇ ਦੀ। ਮਤਲਬ ਇਹ ਪਹਿਲਾਂ ਇੱਕ ਬੱਕਰਾ ਉਹਨੂੰ ਐਨ ਉਹਦੀ ਧੌਣ ਧੂਣ ਮੋਟੀ ਕਰਦੇ ਆ, ਉਹਦੇ ਤੋਂ ਬਾਅਦ ਉਹਦੀ ਬਲੀ ਦਿੰਦੇ ਆ। ਹੁਣ ਐਸ ਇਲੈਕਸ਼ਨ ਤੋਂ ਪਹਿਲਾਂ ਇਹ ਨਹੀਂ ਉਹ ਰਮਨ ਅਰੋੜਾ ਜਿਹੜਾ ਸਾਡਾ ਜਲੰਧਰ ਵਾਲਾ, ਪਹਿਲਾਂ ਉਹਦੀ ਧੌਣ ਮੋਟੀ ਕੀਤੀ। ਇਦਾਂ ਦੇ ਹੋਰ ਕਈ ਹੈਗੇ ਆ।
ਆਉਣ ਵਾਲੇ ਸਮੇਂ 'ਚ ਟੰਗੇ ਜਾ ਸਕਦੇ ਆ।
ਦੇਖੋ ਅਲਟੀਮੇਟਲੀ ਇਹਨਾਂ ਦਾ ਜਿਹੜਾ, ਦੇਖੋ ਇਹਨਾਂ ਦਾ ਮੋਡਸ ਆਪਰੈਂਡੀ ਕੀ ਆ, ਮੋਡਸ ਆਪਰੈਂਡੀ ਕੀ ਆ ਵੀ ਉਹਨਾਂ ਦੇ ਥਰੂ ਹੀ ਪਹਿਲਾਂ ਸਮਾਨ ਇਕੱਠਾ ਕਰਨਾ, ਫਿਰ ਉਹਨਾਂ ਨੂੰ ਹੀ ਇੱਕ ਅੱਧੇ ਨੂੰ ਝਟਕਾਉਣਾ, ਇਹ ਸ਼ੋਅ ਕਰਨ ਲਈ, ਨਰੇਟਿਵ ਬਣਾਉਣ ਲਈ ਵੀ ਦੇਖੋ ਅਸੀਂ ਤਾਂ ਆਪਣੇ ਵਾਲਿਆਂ ਨੂੰ ਵੀ ਨਹੀਂ ਛੱਡਦੇ।
ਜਿਵੇਂ ਤੁਸੀਂ ਕਿਹਾ ਕਿ ਆਉਣ ਵਾਲੇ ਸਮੇਂ 'ਚ ਵੀ ਕਿਸੇ ਬੰਦੇ ਤੇ ਵੀ ਕੁਝ ਕਰ ਸਕਦੇ ਆ, ਵੀ ਇਹ ਭਗਵੰਤ ਸਿੰਘ ਮਾਨ ਤੇ ਵੀ ਇਹ ਕੋਈ ਕਾਰਵਾਈ ਅਰਵਿੰਦ ਕੇਜਰੀਵਾਲ ਕਰ ਸਕਦੇ, ਤੁਹਾਨੂੰ ਲੱਗਦਾ ਹੈ ਗੱਲ
ਇਹ ਕੈਪੇਬਲ ਹੈਗੇ ਆ, ਕਿਸੇ ਤੇ ਵੀ ਕਰ ਸਕਦੇ ਆ। ਭਗਵੰਤ ਮਾਨ ਵੀ ਇਹਨਾਂ ਦੇ ਬੇਸਿਕਲੀ ਟਰੈਪ ਦੇ ਵਿੱਚ ਹੈਗਾ।
ਦਾ? ਸੰਜੀਵ ਅਰੋੜਾ ਵਰਸਸ ਭਾਰਤ ਭੂਸ਼ਣ ਆਸ਼ੂ ਨਾਲ ਹੋ ਰਿਹਾ, ਕਿਉਂਕਿ ਦੋਨੋਂ ਦੇਖੋ ਮੁੱਖ ਇਲੈਕਸ਼ਨ ਕਹਿੰਦੇ ਇਹਨਾਂ ਦੇ ਵਿੱਚ ਘੁੰਮ ਰਿਹਾ ਹੈਗਾ, ਜਾਂ ਅਰਵਿੰਦ ਕੇਜਰੀਵਾਲ ਵਰਸਸ ਭਾਰਤ ਭੂਸ਼ਣ ਆਸ਼ੂ ਤੇ ਕਾਂਗਰਸ।
ਇਹ ਬੇਸਿਕਲੀ ਅਰਵਿੰਦ ਕੇਜਰੀਵਾਲ ਵਰਸਸ ਆਸ਼ੂ ਆ।
ਸਾਰੀ ਕਾਂਗਰਸ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਤਾਂ ਇਹ ਗੱਲ ਦੇ ਉੱਤੇ ਸਪੋਰਟ ਦੇ ਵਿੱਚ ਆਈ ਹੈ ਭਾਰਤ ਭੂਸ਼ਣ ਆਸ਼ੂ ਦੇ ਕਿ ਇਹ ਬਿਲਕੁਲ, ਪਰ ਪ੍ਰਧਾਨ ਦੀ ਕਹਿੰਦੇ ਉਸ ਤਰੀਕੇ ਦੇ ਨਾਲ ਉਹ ਸਟੈਂਡ ਨਹੀਂ ਲਿਆ ਜੋ ਲੈਣਾ ਚਾਹੀਦਾ।
ਪਹਿਲਾਂ ਨੋਟਿਸ ਦਵਾਇਆ, ਉਹਦੇ ਤੋਂ ਬਾਅਦ ਉਹਨੂੰ ਸਸਪੈਂਡ ਕਰ ਦਿੱਤਾ। ਮੈਂ ਤਾਂ ਸਾਰਿਆਂ ਨੂੰ ਕਹਿੰਦਾ ਆਫੀਸਰਸ ਨੂੰ, ਇਹਨਾਂ ਕੋਲੋਂ ਰਿਟਨ ਲੈ ਲਓ, ਜੇ ਤੁਸੀਂ ਕੋਈ ਆਰਡਰ ਵੀ ਕਰਨਾ ਨਾ, ਇਹਨਾਂ ਕੋਲੋਂ ਰਿਟਨ ਲੈ ਲਓ, ਤੁਹਾਡੇ ਨਾਲ ਕਿਸੇ ਨੇ ਨਹੀਂ ਖੜਨਾ, ਤੁਹਾਡੀਆਂ ਲੱਤਾਂ ਮੁੜ ਕੇ ਭਾਰ ਨਹੀਂ ਝੱਲਣੀਆਂ। ਪਹਿਲਾਂ ਤਾਂ ਧੱਕੇ ਨਾਲ ਨੋਟਿਸ ਕਢਵਾਇਆ। ਜੇ ਕੰਮ ਇਹਨਾਂ ਨੇ ਹੁਣ 3.25 ਸਾਲ 3.5 ਸਾਲ ਹੋ ਗਏ, ਜੇ ਕੰਮ ਕੀਤੇ ਹੋਣ ਤਾਂ ਫਿਰ ਤਾਂ ਲੋਕੀ ਫਿਰ ਲੋਕਾਂ ਨੂੰ ਕਹਿਣ ਯਾਰ ਇਹ ਦਿੱਲੀ ਇਹੀ ਕਹਿੰਦੇ ਸੀ ਨਾ ਤੇ ਜੇ ਅਸੀਂ ਕੰਮ ਕਰੀਏ ਤਾਂ ਸਾਨੂੰ ਵੋਟ ਪਾ ਦਿਓ, ਨਹੀਂ ਤਾਂ ਨਾ ਪਾਇਓ। ਫਿਰ ਇੱਦਾਂ ਦੇ ਹੱਥ ਕੰਡੇ ਜਿਹੜੇ ਵਰਤਣ ਦੀ ਕੀ ਜ਼ਰੂਰਤ ਸੀਗੀ? ਐਕਚੁਅਲੀ ਹੁਣ ਇਹਨਾਂ ਨੂੰ ਡਰ ਇਸ ਗੱਲ ਦਾ ਆ ਵੀ ਅਸੀਂ ਇਹ ਸੀਟ ਹਾਰ ਰਹੇ ਹਾਂ।
ਕਾਂਗਰਸ ਤੇ ਵੀ ਲੋਕਾਂ ਨੂੰ ਬੇਯਕੀਨੀ ਹੋਈ ਪਈ ਹੈ, ਜਿਸ ਹਿਸਾਬ ਨਾਲ ਮੂੰਹ ਕਿਸੇ ਦਾ ਇੱਧਰ ਹੈ, ਸੁਖਜਿੰਦਰ ਰੰਧਾਵਾ ਹੋਰ ਬਿਆਨ ਦੇ ਦਿੰਦੇ ਨੇ, ਰਾਜਾ ਵੜਿੰਗ ਹੋਰ ਬਿਆਨ ਦੇ ਦਿੰਦੇ ਨੇ, ਤੁਹਾਸੀ ਹੋਰ ਬਿਆਨ ਦਿੰਦੇ ਹੋ, ਸਾਰੇ ਅੱਡੋ ਅੱਡ ਬਿਆਨ ਆ ਰਹੇ ਨੇ। ਕੀ ਜਿਹਦੀ ਧੌਣ ਮੋਟੀ ਕੀਤੀ ਜਾਂਦੀ ਹੁੰਦੀ ਉਹਨੂੰ ਪਤਾ ਹੁੰਦਾ ਕਿ ਮੇਰੇ ਤੇ ਜਿਹੜਾ ਉਹ ਕੁਹਾੜੀ ਚੱਲਣੀ ਹੈ ਜਾਂ ਕਿਰਪਾਨ ਚੱਲਣੀ ਹੈ, ਉਹਨੂੰ ਜਿਹੜੇ ਭਰੋਸੇ 'ਚ ਲਿਆ ਜਾਂਦਾ ਕਿ ਐਸੀ ਚਲਾ ਦਿੱਤੀ?
ਐਕਚੁਅਲੀ ਅਸਲੀ ਗੱਲ ਹੈ, ਇਹਨਾਂ ਨੇ ਹੌਲੀ ਹੌਲੀ ਪੰਜਾਬੀਆਂ ਨੂੰ ਪਿੰਜਰੇ 'ਚ ਪਾਉਣ ਦਾ ਕੰਮ ਕੀਤਾ। ਇਹਨਾਂ ਨੂੰ ਨਾ ਕਿਸੇ MLA ਤੇ ਭਰੋਸਾ, ਨਾ ਕਿਸੇ ਅਫਸਰ ਤੇ ਭਰੋਸਾ। ਅਸਲੀ ਗੱਲ ਹੈ ਕਿ ਬੇਭਰੋਸਗੀ ਦੀ ਸਰਕਾਰ ਆ, ਇਨ ਸਪਾਈਟ ਕਿ ਇਹਨਾਂ ਦੇ 95 96 MLA ਆ।
Lok Awaz TV ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। ਕੱਲ੍ਹ ਦੇ ਲੁਧਿਆਣਾ ਪੱਛਮੀ ਚੋਣਾਂ ਦੇ ਵਿੱਚ ਇੱਕ ਨਵਾਂ ਵਿਵਾਦ ਛਿੜਿਆ। ਉਹ ਵਿਵਾਦ ਛਿੜਿਆ ਭਾਰਤ ਭੂਸ਼ਣ ਆਸ਼ੂ ਨੂੰ ਕੱਢੇ ਨੋਟਿਸ ਨੂੰ ਲੈ ਕੇ। ਪਹਿਲਾਂ ਨੋਟਿਸ ਕੱਢਿਆ ਗਿਆ, ਬਾਅਦ ਦੇ ਵਿੱਚ ਉਸ ਅਫਸਰ ਨੂੰ ਹੀ, ਐਸਐਸਪੀ ਨੂੰ ਸਸਪੈਂਡ ਕਰ ਦਿੱਤਾ ਗਿਆ ਜਿਹਨੇ ਨੋਟਿਸ ਕੱਢਿਆ। ਕਹਿੰਦੇ ਇਹ ਭਾਰਤ ਭੂਸ਼ਣ ਆਸ਼ੂ ਨਾਲ ਮਿਲਿਆ ਹੋਇਆ ਸੀ ਤੇ ਭਾਰਤ ਭੂਸ਼ਣ ਆਸ਼ੂ ਨੂੰ ਸਹਿਮਤੀ ਦਿਵਾਉਣ ਦੇ ਲਈ ਨੋਟਿਸ ਕੱਢਿਆ ਗਿਆ ਤਾਂ ਕਿ ਲੋਕ ਵੋਟਾਂ ਪਾਉਣ ਤੇ ਉਹਨੂੰ ਜਿਹੜੀ ਹੈ ਉਹ ਸਹਾਨੁਭੂਤੀ ਮਿਲੇ। ਪਰ ਇਸ ਦੇ ਉਲਟ ਭਾਰਤ ਭੂਸ਼ਣ ਆਸ਼ੂ, ਪ੍ਰਗਟ ਸਿੰਘ, ਰਾਣਾ ਗੁਰਜੀਤ ਇਹਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਕਿ ਉਸ ਐਸਐਸਪੀ ਦੇ ਤਾਂ ਸਬੰਧ ਭਾਰਤ ਭੂਸ਼ਣ ਆਸ਼ੂ ਨਾਲ ਨਹੀਂ, ਉਲਟਾ ਸੰਜੀਵ ਅਰੋੜਾ ਨਾਲ ਹੈ ਤੇ ਉਹ ਉਹਨਾਂ ਦੀਆਂ ਮੀਟਿੰਗਾਂ ਵੀ ਅਟੈਂਡ ਕਰਦੇ, ਜਿਸ 'ਚ ਇੱਕ ਫੋਟੋ ਸੀ। ਮਾਮਲਾ ਕੀ ਹੈ? ਕੀ ਕਾਂਗਰਸ ਪਾਰਟੀ ਹਾਲੇ ਵੀ ਅਫਸਰਾਂ ਤੇ ਆਪਣੀ ਜਿਹੜੀ ਚੌਧਰ ਚਲਾਉਂਦੀ ਹੈ? ਕੀ ਭਾਰਤ ਭੂਸ਼ਣ ਆਸ਼ੂ ਦੀ ਹਾਲੇ ਵੀ ਮੰਨੀ ਜਾਂਦੀ ਹੈ? ਇਸ ਵਿਸ਼ੇ ਤੇ ਗੱਲਬਾਤ ਕਰਾਂਗੇ, ਸਾਡੇ ਨਾਲ ਸਰਦਾਰ ਪ੍ਰਗਟ ਸਿੰਘ ਹੋਣਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਨਿੰਦਰ ਜੀ।
ਕੀ ਦੇਖਿਆ ਜਾਵੇ, ਮਤਲਬ ਪਹਿਲਾਂ ਨੋਟਿਸ ਕੱਢਿਆ ਗਿਆ, ਨੋਟਿਸ ਵਾਪਸ ਲੈ ਲਿਆ ਗਿਆ ਤੇ ਅਫਸਰ ਵੀ ਸਸਪੈਂਡ ਕਰ ਦਿੱਤਾ ਗਿਆ, ਕਿਹਾ ਕਿ ਇਹ ਤਾਂ ਉਹਨਾਂ ਨਾਲ ਜਿਹੜੀ ਨੇੜਤਾ ਸੀ, ਸਿਰਫ ਸਹਿਮਤੀ ਦਿਵਾਉਣ ਦੇ ਲਈ ਜਿਹੜਾ ਇਹ ਸਭ ਕੁਝ ਕੀਤਾ ਗਿਆ। ਕੀ ਮੰਨਿਆ ਜਾਵੇ, ਕੀ ਚੱਲ ਕੀ ਰਿਹਾ? ਤੁਹਾਡੀ ਚੱਲ ਰਹੀ ਹੈ, ਉਹਨਾਂ ਦੀ ਚੱਲ ਰਹੀ ਹੈ, ਕਿਹਦੀ ਚੱਲ ਰਹੀ ਹੈ?
ਨਹੀਂ ਦੇਖੋ, ਸਰਕਾਰ ਦੇਖੋ ਆਮ ਆਦਮੀ ਪਾਰਟੀ ਦੀ ਆ ਔਰ ਭਗਵੰਤ ਮਾਨ ਇਹਦੇ ਚੀਫ ਮਿਨਿਸਟਰ ਆ। Bhagwant Mann on record chief minister ਆ, ਪਰ ਅਦਰਵਾਈਜ਼ ਨਹੀਂ ਹੈਗੇ।
ਜੀ।
ਅਦਰਵਾਈਜ਼ ਇਹ ਬੇਸਿਕਲੀ ਦਿੱਲੀ ਵਾਲੇ ਤੇ ਇਹਨਾਂ ਦੇ ਇੱਥੇ ਕੁਛ ਕੁ ਬੰਦੇ ਜਿਹੜੇ ਆ ਉਹ ਇਹੋ ਜਿਹੀਆਂ ਹਰਕਤਾਂ ਕਰ ਰਹੇ ਆ। ਔਰ ਕਦੀ ਹੋ ਸਕਦਾ ਵੀ ਐਸਐਸਪੀ ਆਪਣੇ ਬੌਸ ਤੋਂ ਬਿਨਾਂ ਜਾਂ ਆਪਣੇ ਪੋਲੀਟੀਕਲ ਬੌਸਸ ਤੋਂ ਬਿਨਾਂ ਕੋਈ ਇੱਦਾਂ ਨੋਟਿਸ ਕੱਢ ਸਕਦਾ ਹੋਵੇ? ਮੈਨੂੰ ਲੱਗਦਾ ਕਿ ਨੈਕਸਟ ਟੂ ਇੰਪੋਸੀਬਲ ਆ। ਉਹ ਚੰਗਾ ਆਫੀਸਰ ਆ, ਮੈਂ ਨਹੀਂ ਕਹਿੰਦਾ ਵੀ ਉਹ ਮਾੜਾ ਆਫੀਸਰ ਆ, ਚੰਗਾ ਆਫੀਸਰ ਆ। ਪਹਿਲਾਂ ਤਾਂ ਧੱਕੇ ਨਾਲ ਨੋਟਿਸ ਕਢਵਾਇਆ। ਅਸਲੀ ਗੱਲ ਇਹ ਆ ਕਿ ਜਦੋਂ ਦੂਸਰੇ ਦਿਨ ਇਹਨਾਂ ਨੇ ਇੱਕ ਸਰਵੇ, ਕਿਉਂਕਿ ਲਗਭਗ ਰੋਜ਼ ਇਹ ਸਰਵੇ ਕਰਾਉਂਦੇ, ਜਦੋਂ ਦੇਖਿਆ ਵੀ ਬਿਲਕੁਲ ਹੀ ਪਾਸਾ ਪੁਲਟਾ ਪੈ ਗਿਆ, ਤਾਂ ਫਿਰ ਇਹ ਪੈਂਤੜਾ ਬਦਲ ਕੇ, ਕਿਉਂਕਿ ਇੱਦਾਂ ਦੇ ਪੈਂਤੜੇ ਇਹ ਰੋਜ਼ ਤੇ ਲਗਭਗ ਹਰ ਇਲੈਕਸ਼ਨ 'ਚ ਇਹ ਕਰਦੇ ਆ। ਕਿਉਂਕਿ ਦੇਖੋ ਆਫੀਸਰ ਤੋਂ ਇਹਨਾਂ ਦੇ ਕਹੇ ਤੋਂ ਬਿਨਾਂ ਕਦੀ ਇਹ ਹੋ ਸਕਦਾ ਵੀ ਭਾਰਤ ਭੂਸ਼ਣ ਆਸ਼ੂ ਦੇ ਕਹੇ ਤੇ ਉਹ ਨੋਟਿਸ ਕੱਢ ਦੇਵੇ? ਇਹ ਪੋਸੀਬਿਲਿਟੀ ਹੈ ਕਦੀ? ਫਿਰ ਇਹ ਸਰਕਾਰ ਹੀ ਕਾਹਦੀ ਆ? ਫਿਰ ਮੈਨੂੰ ਲੱਗਦਾ ਫਿਰ ਇਹਦਾ ਮਤਲਬ ਤਾਂ ਫਿਰ ਭਾਰਤ ਭੂਸ਼ਣ ਆਸ਼ੂ ਹੋਮ ਮਿਨਿਸਟਰ ਹੋਇਆ, ਇਹ ਤਾਂ ਨਾ ਹੋਏ। ਇਹ ਪੋਸੀਬਲ ਨਹੀਂ ਹੈਗਾ ਜਿਹੜੀ, ਕਿਉਂਕਿ ਇਹਨਾਂ ਦੀ ਦੇਖੋ, ਇਹਨਾਂ ਦੀ ਟ੍ਰੈਡੀਸ਼ਨ ਦੇਖੋ ਮਨਿੰਦਰ ਜੀ, ਹਰ ਇਲੈਕਸ਼ਨ ਤੇ ਪਹਿਲਾਂ ਇਹਨਾਂ ਨੇ ਸਭ ਤੋਂ ਪਹਿਲੀ ਇਲੈਕਸ਼ਨ ਜਿਹੜੀ ਉੱਥੇ ਆਈ ਸੀਗੀ ਸੰਗਰੂਰ ਉਹਦੇ ਵਿੱਚ ਬਲੀ ਕਿਹਦੀ ਦਿੱਤੀ?
ਜੀ,
ਸਿੰਗਲੇ ਦੀ। ਮਤਲਬ ਇਹ ਪਹਿਲਾਂ ਇੱਕ ਬੱਕਰਾ ਉਹਨੂੰ ਐਨ ਉਹਦੀ ਧੌਣ ਧੂਣ ਮੋਟੀ ਕਰਦੇ ਆ, ਉਹਦੇ ਤੋਂ ਬਾਅਦ ਉਹਦੀ ਬਲੀ ਦਿੰਦੇ ਆ।
ਠੀਕ ਹੈ।
ਇਹ ਹਰ ਇਹਨਾਂ ਦਾ ਸਟਾਈਲ ਆ, ਕਿਉਂਕਿ ਦੇਖੋ ਇਹਨਾਂ ਨੂੰ ਨਾ ਕਿਸੇ MLA ਤੇ ਭਰੋਸਾ, ਨਾ ਕਿਸੇ ਅਫਸਰ ਤੇ ਭਰੋਸਾ। ਅਸਲੀ ਗੱਲ ਹੈ ਕਿ ਬੇਭਰੋਸਗੀ ਦੀ ਸਰਕਾਰ ਆ, ਇਨ ਸਪਾਈਟ ਕਿ ਇਹਨਾਂ ਦੇ 95 96 MLA ਆ।
ਕਿਉਂਕਿ ਇਹਨਾਂ ਨੂੰ ਇਸ ਗੱਲ ਦੀ, ਕਿਉਂਕਿ ਇਹਨਾਂ ਨੂੰ ਐਂ ਲੱਗਦਾ ਵੀ ਅਸੀਂ ਹਰ ਚੀਜ਼ ਹੀ ਸੋਸ਼ਲ ਮੀਡੀਆ 'ਤੇ ਚਲਾ ਕੇ ਉਹਨਾਂ ਦਿਨਾਂ ਦੇ ਵਿੱਚ ਅਸੀਂ ਮੈਨੇਜਮੈਂਟ ਕਰਨੀ ਆ। ਇਹ ਤੋਂ ਇਲਾਵਾ ਕੋਈ ਆਪਾਂ ਕਹੀਏ ਵੀ ਇਹਨਾਂ ਦਾ ਕੰਮ ਕਰਨ ਦਾ ਕੋਈ ਨਜ਼ਰੀਆ ਹੋਵੇ। ਜੇ ਕੰਮ ਇਹਨਾਂ ਨੇ ਹੁਣ 3.25 ਸਾਲ, 3.5 ਸਾਲ ਹੋ ਗਏ, ਜੇ ਕੰਮ ਕੀਤੇ ਹੋਣ ਤਾਂ ਫਿਰ ਤਾਂ ਲੋਕੀ ਫਿਰ ਲੋਕਾਂ ਨੂੰ ਕਹਿਣ ਯਾਰ ਇਹ ਦਿੱਲੀ ਇਹੀ ਕਹਿੰਦੇ ਸੀ ਨਾ ਤੇ ਜੇ ਅਸੀਂ ਕੰਮ ਕਰੀਏ ਤਾਂ ਸਾਨੂੰ ਵੋਟ ਪਾ ਦਿਓ, ਨਹੀਂ ਤਾਂ ਨਾ ਪਾਇਓ। ਫਿਰ ਇੱਦਾਂ ਦੇ ਹੱਥ ਕੰਡੇ ਜਿਹੜੇ ਵਰਤਣ ਦੀ ਕੀ ਜ਼ਰੂਰਤ ਸੀਗੀ? ਅਸਲੀਅਤ ਇਹ ਆ।
ਕੀ ਮਤਲਬ ਕੀ ਤੁਹਾਨੂੰ ਕੱਲ੍ਹ ਦੀਆਂ ਫੋਟੋ ਵੀ ਤੁਸੀਂ ਸ਼ੋਅ ਕੀਤੀਆਂ, ਪਰ ਲੋਕਾਂ ਦੇ ਵਿੱਚ ਇੱਕ ਡਾਊਟ ਚਲਿਆ ਜਾਂਦਾ, ਮਤਲਬ ਕਿਉਂਕਿ ਦੂਜੇ ਪਾਸੇ ਜਿਹੜਾ ਇੱਕ ਪੂਰਾ ਇੱਕ ਨੈਰੇਟਿਵ ਸਿਰਜਿਆ ਜਾਂਦਾ, ਵਰਤਾਂਤ ਸਿਰਜਿਆ ਜਾਂਦਾ, ਚੈਨਲ ਚਲਾਉਂਦੇ ਨੇ, ਲਗਾਤਾਰ ਚਲਾਉਂਦੇ ਨੇ। ਕੀ ਮੰਨਿਆ ਜਾਵੇ ਕਿ ਮਤਲਬ ਉਹ ਵਰਤਾਂਤ ਫਿੱਟ ਬਹਿ ਗਿਆ ਫਿਰ ਲੋਕਾਂ ਦੇ ਵਿੱਚ ਜਿਹੜਾ ਉਹ ਕੱਲ੍ਹ ਚਲਾਇਆ ਗਿਆ?
ਨਹੀਂ, ਵਰਤਾਂਤ ਤਾਂ ਲੋਕਾਂ ਨੂੰ ਸਮਝ ਆ ਗਈ। ਜਦੋਂ ਐਕਚੁਅਲੀ ਕੀ ਹੋਇਆ, ਐਕਚੁਅਲੀ ਹੁਣ ਇਹਨਾਂ ਨੂੰ ਡਰ ਇਸ ਗੱਲ ਦਾ ਆ ਵੀ ਅਸੀਂ ਇਹ ਸੀਟ ਹਾਰ ਰਹੇ ਹਾਂ। ਡਰ ਇਸ ਗੱਲ ਦਾ ਆ, ਇਹਨਾਂ ਨੇ ਇੱਕ ਪੈਂਤਰਾ ਮਾਰਿਆ ਸੀ, ਕਿਉਂਕਿ ਇਹਨਾਂ ਦਾ ਪੈਂਤਰਾ ਇਹ ਹੁੰਦਾ ਵੀ ਪੰਜਾਬੀ ਡਰ ਕੇ ਵੀ ਜਾਂ ਕੋਈ ਵੀ ਬੰਦਾ ਹੋਵੇ ਜਦੋਂ ਕਿਸੇ ਨੂੰ ਨੋਟਿਸ ਆਉਂਦਾ ਉਹ ਕਹਿੰਦਾ ਪਤਾ ਨਹੀਂ ਵੀ ਇਹਦੇ 'ਤੇ ਕੀ ਪਹਾੜ ਡਿੱਗ ਗਿਆ। ਅੱਛਾ, ਪੰਜਾਬੀਆਂ ਦੀ ਫਿਤਰਤ ਅਲੱਗ ਆ। ਮੈਂ ਇਸ ਕਰਕੇ ਕਹਿੰਦਾ ਵੀ ਇਹ ਕਿਉਂਕਿ ਦਿੱਲੀ ਵਾਲਿਆਂ ਦਾ ਕਾਰਾ ਹੈਗਾ, ਕਿਉਂਕਿ ਦਿੱਲੀ ਵਾਲੇ ਡਿਫਰੈਂਟ ਸੋਚਦੇ ਆ, ਪੰਜਾਬ ਵਾਲੇ ਡਿਫਰੈਂਟ ਸੋਚਦੇ ਆ, ਪਰ ਇਹਨਾਂ ਨੂੰ ਸੋਚਣ ਦਾ ਹੁਣ ਸਮਾਂ ਹੀ ਨਹੀਂ ਹੈਗਾ। ਦੇਖੋ ਜਿਹੜੇ ਪੰਜਾਬ ਵਾਲੇ MLA ਆ ਨਾ, ਇਹਨਾਂ ਦਾ ਸੋਚਣ ਦਾ ਸਮਾਂ ਇਸ ਕਰਕੇ ਹੈ ਨਹੀਂ ਕਿਉਂਕਿ ਇਹਨਾਂ ਨੂੰ ਕੋਈ ਪੁੱਛਦਾ ਹੀ ਨਹੀਂ ਹੈ। ਇਹਨਾਂ ਨੂੰ ਤਾਂ ਟਾਵਾਂ ਟਾਵਾਂ ਹੁਣ ਜਿੱਦਾਂ ਹੁਣ ਐਸ ਇਲੈਕਸ਼ਨ ਤੋਂ ਪਹਿਲਾਂ ਇਹ ਨਹੀਂ ਉਹ ਰਮਨ ਅਰੋੜਾ ਜਿਹੜਾ ਸਾਡਾ ਜਲੰਧਰ ਵਾਲਾ, ਪਹਿਲਾਂ ਉਹਦੀ ਧੌਣ ਮੋਟੀ ਕੀਤੀ, ਫਿਰ ਉਹਨੂੰ ਬੇਸਿਕਲੀ, ਅੱਛਾ ਗੱਲ ਤਾਂ ਇੰਨੀ ਕੁ ਹੈ ਕਿ 3 ਸਾਲ ਪਹਿਲਾਂ ਇਹ ਪਹਿਲਾਂ ਉੱਥੇ 2 ਇਲੈਕਸ਼ਨਾਂ ਲੜ ਕੇ ਆਏ, ਬਾਈ ਇਲੈਕਸ਼ਨਾਂ, ਉਦੋਂ ਨਹੀਂ ਸੀ ਪਤਾ ਵੀ ਇਹ ਰਮਨ ਅਰੋੜਾ ਕੀ ਕਰਦਾ ਹੈਗਾ। ਇੱਦਾਂ ਦੇ ਹੋਰ ਕਈ ਹੈਗੇ ਆ।
ਆਉਣ ਵਾਲੇ ਸਮੇਂ 'ਚ ਟੰਗੇ ਜਾ ਸਕਦੇ ਆ।
ਦੇਖੋ ਅਲਟੀਮੇਟਲੀ ਇਹਨਾਂ ਦਾ ਜਿਹੜਾ, ਦੇਖੋ ਇਹਨਾਂ ਦਾ ਮੋਡਸ ਆਪਰੈਂਡੀ ਕੀ ਆ, ਮੋਡਸ ਆਪਰੈਂਡੀ ਕੀ ਆ ਵੀ ਉਹਨਾਂ ਦੇ ਥਰੂ ਹੀ ਪਹਿਲਾਂ ਸਮਾਨ ਇਕੱਠਾ ਕਰਨਾ, ਫਿਰ ਉਹਨਾਂ ਨੂੰ ਹੀ ਇੱਕ ਅੱਧੇ ਨੂੰ ਝਟਕਾਉਣਾ, ਇਹ ਸ਼ੋਅ ਕਰਨ ਲਈ, ਨਰੇਟਿਵ ਬਣਾਉਣ ਲਈ ਵੀ ਦੇਖੋ ਅਸੀਂ ਤਾਂ ਆਪਣੇ ਵਾਲਿਆਂ ਨੂੰ ਵੀ ਨਹੀਂ ਛੱਡਦੇ, ਅਸੀਂ ਤਾਂ ਆਪਣੇ ਵਾਲਿਆਂ ਨੂੰ ਵੀ ਨਹੀਂ ਛੱਡਦੇ, ਅਸੀਂ ਦੂਸਰਿਆਂ ਨੂੰ ਕਿਉਂ ਛੱਡੀਏ। ਅਸਲੀ ਗੱਲ ਹੈ ਕਿ ਇਹ ਪਿਓਰਲੀ ਇੱਕ ਕਹਿ ਲਓ ਕਿ ਕਮਰਸ਼ੀਅਲ ਐਂਗਲ ਔਰ ਪਿਓਰਲੀ ਇੱਕ ਉਹ ਸੋਚ ਹੈਗੀ ਹੈ ਜਿਹੜੀ ਪੰਜਾਬ ਨਾਲ ਮੇਲ ਹੀ ਨਹੀਂ ਖਾਂਦੀ।
ਇੱਕ ਮੈਂ ਇੱਕ ਗੱਲ ਸਮਝਣਾ ਚਾਹੁੰਦਾ, ਤੁਸੀਂ ਕਿਹਾ ਕਿ ਧੌਣ ਮੋਟੀ ਕਰਦੇ ਆ ਹਰ ਇਲੈਕਸ਼ਨ ਤੋਂ ਪਹਿਲਾਂ, ਮਤਲਬ ਕੀ ਜਿਹਦੀ ਧੌਣ ਮੋਟੀ ਕੀਤੀ ਜਾਂਦੀ ਹੁੰਦੀ ਉਹਨੂੰ ਪਤਾ ਹੁੰਦਾ ਕਿ ਮੇਰੇ 'ਤੇ ਜਿਹੜਾ ਉਹ ਕੁਹਾੜੀ ਚੱਲਣੀ ਹੈ ਜਾਂ ਕਿਰਪਾਨ ਚੱਲਣੀ ਹੈ, ਉਹਨੂੰ ਜਿਹੜੇ ਭਰੋਸੇ 'ਚ ਲਿਆ ਜਾਂਦਾ ਕਿ ਐਸੀ ਚਲਾ ਦਿੱਤੀ ਜਾਂਦੀ?
ਨਹੀਂ ਸਮਝ ਨਹੀਂ, ਤੁਸੀਂ ਦੇਖੋ ਨਾ ਹੁਣ ਸਿੰਗਲਾ ਆ, ਸਿੰਗਲੇ 'ਤੇ ਭਗਵੰਤ ਮਾਨ ਜੀ ਨੇ ਕਿਹਾ ਸੀਗਾ ਕਿ ਮੇਰੇ ਕੋਲ ਇਹਦੀ ਤਾਂ ਸਬੂਤ ਪਏ ਹੈਗੇ ਆ, ਅਤੇ ਉਹਦਾ ਚਲਾਨ ਵੀ ਨਹੀਂ ਦਿੱਤਾ, ਉਹਦੀ ਬੇਸਿਕਲੀ ਕੈਂਸਲੇਸ਼ਨ ਰਿਪੋਰਟ ਫਾਈਲ ਕਰ ਦਿੱਤੀ।
ਹਾਂਜੀ ਜੀ, ਸਬੂਤ ਪਏ ਆ ਜੀ। ਹੂੰ ਹੂੰ
ਤੁਸੀਂ ਦੇਖੋ ਨਾ, ਫਿਰ ਭਰੋਸਾ ਕਿਹਦੇ ਤੇ ਰਹਿ ਗਿਆ? ਫਿਰ ਜਿਹੜਾ ਇੱਕ ਇਹਨਾਂ ਦਾ ਹੋਰ ਸੀਗਾ, ਇੱਕ ਅਨਮੋਲ
ਹਾਂ, ਕੋਟ ਫੱਤਾ।
ਇੱਕ ਹੋਰ ਆ, ਉਹਦੀ ਬੇਸਿਕਲੀ ਜਿਹੜੀ ਗਵਰਨਮੈਂਟ ਨੇ ਪਰਮਿਸ਼ਨ ਦੇਣੀ ਹੁੰਦੀ ਆ, ਉਹਦੇ ਵਿੱਚ ਹੀ ਗਲਤੀਆਂ ਕੀਤੀਆਂ।
ਹਾਂਜੀ। ਹੂੰ
ਇਹਦਾ ਮਤਲਬ ਇਹ ਹੋਇਆ ਵੀ ਪਹਿਲਾਂ ਉਹਨੂੰ ਡਰਾਉਣਾ, ਪਹਿਲਾਂ ਉਹਨੂੰ ਤਕੜਾ ਕਰਨਾ, ਫਿਰ ਉਹਦੇ ਕੋਲ ਸਮਾਨ ਇਕੱਠਾ ਕਰਨਾ, ਉਹਦੇ ਤੋਂ ਬਾਅਦ ਉਹਦਾ ਝਟਕਾ ਕਰਨਾ ਪਬਲਿਕ ਦੇ ਵਿੱਚ।
ਹੂੰ
ਹੁਣ ਪਬਲਿਕ ਦੇ ਵਿੱਚ ਜੋ ਮਰਜ਼ੀ ਹੋ ਜਾਵੇ, ਸਿੰਗਲੇ ਦੀ ਕੋਈ ਇਮੇਜ ਤਾਂ ਨਹੀਂ ਹੈਗੀ, ਜਿਹੜੇ ਵੀ ਇਹ ਟੇਂਟਡ ਹੋਏ ਆ। ਅੱਛਾ, ਲੇਕਿਨ ਉਹਨੂੰ ਫਿਰ ਮੁੜ ਕੇ ਬਚਾ ਵੀ ਲੈਣਾ ਵੀ ਤਾਂ ਕਿ ਤੁਸੀਂ ਕਾਕਾ ਬਹੁਤੀ ਕੋਈ ਫਰ ਫੁਰ ਨਾ ਮਾਰੋ ਤੇ ਤੁਹਾਨੂੰ ਹੌਲੀ ਹੌਲੀ ਪਿੰਜਰੇ 'ਚ, ਐਕਚੁਅਲੀ ਅਸਲੀ ਗੱਲ ਹੈ, ਇਹਨਾਂ ਨੇ ਹੌਲੀ ਹੌਲੀ ਪੰਜਾਬੀਆਂ ਨੂੰ ਪਿੰਜਰੇ 'ਚ ਪਾਉਣ ਦਾ ਕੰਮ ਕੀਤਾ।
ਹੂੰ।
ਤੇ ਜਿਹੜਾ ਮੈਨੂੰ ਲੱਗਦਾ ਡੈਮੋਕ੍ਰੇਸੀ ਦੇ ਵੈਸੇ ਵੀ ਦੇਖੋ, ਪੰਜਾਬ ਦੀ ਡੈਮੋਕ੍ਰੇਸੀ ਦੇ ਵਿੱਚ ਇਹਨਾਂ ਚੀਜ਼ਾਂ ਦਾ ਨੁਕਸਾਨ ਹੋਇਆ, ਲੇਕਿਨ ਇਹਨਾਂ ਨੇ ਜਿੱਡਾ ਵੱਡਾ ਨੁਕਸਾਨ ਕਰਤਾ, ਸ਼ਾਇਦ ਹੋਰ ਟ੍ਰੈਡੀਸ਼ਨਲ ਪਾਰਟੀਆਂ ਨੇ ਵੀ ਨਾ ਓਨਾ ਨਾ ਕੀਤਾ ਹੋਵੇ।
ਅੱਛਾ, ਇੱਕ ਤੁਹਾਨੂੰ ਯਾਦ ਹੋਣਾ ਜਦੋਂ ਪਾਰਟੀ ਆਈ ਹੈ ਪੰਜਾਬ 'ਚ, ਸੁੱਚਾ ਸਿੰਘ ਛੋਟੇਪੁਰ ਪ੍ਰਧਾਨ ਸੀ। ਉਸ ਤੋਂ ਬਾਅਦ ਸੁੱਚਾ ਸਿੰਘ ਛੋਟੇਪੁਰ ਨੂੰ ਜਦੋਂ ਪ੍ਰਧਾਨਗੀ ਤੋਂ ਲਾਹਿਆ ਗਿਆ ਤਾਂ ਇਹ ਕਿਹਾ ਗਿਆ ਕਿ ਇੱਕ ਵੀਡੀਓ ਆ ਉਹਨਾਂ ਦੀ ਸਾਡੇ ਕੋਲ, ਜਿਹਦੇ ਕਰਕੇ ਤੁਹਾਨੂੰ ਲੱਗਦਾ ਹੈ, ਜਿਵੇਂ ਤੁਸੀਂ ਕਿਹਾ ਕਿ ਆਉਣ ਵਾਲੇ ਸਮੇਂ 'ਚ ਵੀ ਕਿਸੇ ਬੰਦੇ ਤੇ ਵੀ ਕੁਝ ਕਰ ਸਕਦੇ ਆ, ਵੀ ਇਹ ਭਗਵੰਤ ਸਿੰਘ ਮਾਨ ਤੇ ਵੀ ਇਹ ਕੋਈ ਕਾਰਵਾਈ ਅਰਵਿੰਦ ਕੇਜਰੀਵਾਲ ਕਰ ਸਕਦੇ, ਤੁਹਾਨੂੰ ਲੱਗਦਾ ਇਹ ਗੱਲ ਦਾ?
ਹਾਂ, ਵੀ 2 ਲੱਖ ਰੁਪਈਆ ਇਹ ਕੈਪੇਬਲ ਹੈਗੇ ਆ, ਕੈਪੇਬਲ ਹੈਗੇ ਆ, ਕਿਉਂ ਨਹੀਂ ਹੈਗੇ?
ਹੂੰ
ਕਿਉਂਕਿ ਇਹ ਤਾਂ ਜਦੋਂ ਦੇਖੋ ਹੁਣ ਮੇਰਾ ਖਿਆਲ 4-5 ਸਰਾਰੀ ਸੀ, ਕੋਟ ਫੱਤਾ ਸੀ, ਇੱਕ ਹੋਰ ਅਨਮੋਲ ਰਤਨ ਪਤਾ ਨਹੀਂ ਕਿਹੜਾ ਸੀਗਾ, ਅੱਛਾ ਸਾਡੇ ਆ ਜਲੰਧਰ ਵਾਲਾ ਸੀਗਾ।
ਹੂੰ ਜੀ।
ਸੋ ਇਸ ਕਰਕੇ ਕਿਸੇ ਤੇ ਵੀ ਕਰ ਸਕਦੇ ਆ। ਭਗਵੰਤ ਮਾਨ ਵੀ ਇਹਨਾਂ ਦੇ ਬੇਸਿਕਲੀ ਟਰੈਪ ਦੇ ਵਿੱਚ ਹੈਗਾ।
ਹੂੰ
ਅੱਜ ਦੀ ਤਰੀਕ 'ਚ ਕਿਸੇ ਪੰਜਾਬੀ ਨੇ ਜੇ CM ਦੇ ਸੈਕਟਰੀਏਟ 'ਚ ਜਾਣਾ ਹੋਵੇ ਤੇ ਮੈਨੂੰ ਇਹ ਦੱਸੋ ਕਿ ਕੋਈ ਪੰਜਾਬ ਦਾ ਬੰਦਾ ਹੈ ਉੱਥੇ ਲੱਗਿਆ ਆ?
ਹੂੰ
ਤੁਹਾਨੂੰ ਇਸ ਪ੍ਰਕਿਰਿਆ ਦੇ ਥਰੂ, ਔਰ ਇਹ ਜਿਹਨੂੰ ਚਾਹਣ ਉਹਨੂੰ ਭੇਜਣ, ਜਿਹਨੂੰ ਨਹੀਂ ਚਾਹਣ ਨਹੀਂ ਭੇਜਦੇ।
ਹੂੰ।
ਪੰਜਾਬ ਦੇ ਸੈਕਟਰੀਏਟ ਦਾ CMO ਦਾ ਇਹ ਹਾਲ ਹੈਗਾ।
ਇੱਕ ਮਤਲਬ ਜਦੋਂ ਕੱਲ੍ਹ ਦੀ ਇਹ ਗੱਲ ਆਈ ਹੈ, ਕੁਝ ਲੋਕ ਸੋਸ਼ਲ ਮੀਡੀਆ 'ਤੇ ਵੀ ਚਰਚਾ ਕਰ ਰਹੇ ਆ ਕਿ ਸਾਰੀ ਕਾਂਗਰਸ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਤਾਂ ਇਹ ਗੱਲ ਦੇ ਉੱਤੇ ਸਪੋਰਟ ਦੇ ਵਿੱਚ ਆਈ ਹੈ ਭਾਰਤ ਭੂਸ਼ਣ ਆਸ਼ੂ ਦੇ ਕਿ ਇਹ ਬਿਲਕੁਲ, ਪਰ ਪ੍ਰਧਾਨ ਦੀ ਕਹਿੰਦੇ ਉਸ ਤਰੀਕੇ ਦੇ ਨਾਲ ਉਹ ਸਟੈਂਡ ਨਹੀਂ ਲਿਆ ਜੋ ਲੈਣਾ ਚਾਹੀਦਾ ਸੀ।
ਨਹੀਂ ਦੇਖੋ, ਮੈਨੂੰ ਲੱਗਦਾ ਹਰ ਬੰਦੇ ਦਾ ਆਪਣਾ ਰਿਐਕਟ ਕਰਨ ਦਾ ਇੱਕ ਨਜ਼ਰੀਆ ਹੁੰਦਾ, ਹੋ ਸਕਦਾ ਉਹਨਾਂ ਦਾ ਉਹ ਨਜ਼ਰੀਆ ਹੋਵੇ।
ਹੂੰ
ਸੋ ਮੈਨੂੰ ਲੱਗਦਾ ਨਹੀਂ ਇਹਦੇ ਵਿੱਚ ਕੋਈ, ਕਿਉਂਕਿ ਐਜ਼ ਏ ਪਾਰਟੀ ਮੈਨੂੰ ਲੱਗਦਾ ਇਸ ਗੱਲ ਨੂੰ, ਔਰ ਐਜ਼ ਏ ਡੈਮੋਕ੍ਰੇਸੀ ਰਾਦਰ ਕਿ ਮੈਂ ਇਹ ਕਹੂੰਗਾ ਕਿ ਭਾਵੇਂ ਕਿਸੇ ਪਾਰਟੀ ਤੇ ਵੀ ਹੋਵੇ, ਇਹ ਡੈਮੋਕ੍ਰੇਸੀ ਦੀਆਂ ਕਦਰਾਂ ਕੀਮਤਾਂ ਲਈ ਕੋਈ ਬਹੁਤੀ ਚੰਗੀ ਗੱਲ ਨਹੀਂ ਹੈ।
ਹੂੰ ਹੂੰ
ਕਿਉਂਕਿ ਅੱਜ ਤੱਕ ਮੇਰਾ ਖਿਆਲ ਸ਼ਾਇਦ ਚੱਲਦੀ ਇਲੈਕਸ਼ਨ ਦੇ ਵਿੱਚ ਇਹ ਮੇਰੀ ਨੌਲੇਜ ਦੇ ਵਿੱਚ ਤਾਂ ਪਹਿਲਾ ਨੋਟਿਸ ਹੀ ਆ ਸ਼ਾਇਦ, ਕਿਤੇ ਜੇ ਤੁਹਾਨੂੰ ਪਤਾ ਹੋਵੇ ਤਾਂ ਅਲੱਗ ਗੱਲ ਹੈਗੀ ਆ। ਕਿਉਂਕਿ ਦੇਖੋ, ਮੈਂ ਕਹਿੰਦਾ ਫੇਅਰਲੀ ਖੇਡ ਕੇ ਜਿੱਤ ਜੋ, ਕੋਈ ਪ੍ਰੋਬਲਮ ਨਹੀਂ। ਸਰਕਾਰ ਹੈ, ਹਰ ਤਰ੍ਹਾਂ ਦੇ ਹੱਥ ਕੰਡੇ ਵਰਤ ਰਹੀ ਆ, ਪੁਲਿਸ ਨੂੰ ਵਰਤ ਰਹੀ ਆ, ਸਿਵਲ ਐਡਮਿਨਿਸਟ੍ਰੇਸ਼ਨ ਨੂੰ ਵਰਤ ਰਹੀ ਆ, ਕਾਰਪੋਰੇਸ਼ਨ ਨੂੰ ਵਰਤ ਰਹੀ, ਮਤਲਬ ਕਿਹੜੀ ਚੀਜ਼ ਆ, ਕਿਹੜੀ ਮਸ਼ੀਨਰੀ ਆ ਜਿਹੜੀ ਨਹੀਂ ਵਰਤ ਹੋ ਰਹੀ? ਅੱਛਾ, ਤੁਹਾਡੇ ਵਰਗੇ ਕੁਛ ਮੁੰਡੇ ਰਹਿ ਗਏ ਜਿਹੜੇ ਅਸਲੀ ਗੱਲ ਹੈ ਕਿ ਲੋਕਾਂ ਦੇ ਵਿੱਚ ਗੱਲ ਪਹੁੰਚਾਉਣ ਦਾ ਕੰਮ ਕਰਦੇ, ਅਦਰਵਾਈਜ਼ ਤਾਂ ਡੈਮੋਕ੍ਰੇਸੀ ਦਾ ਚੌਥਾ ਪਿੱਲਰ ਵੀ ਇਹਨਾਂ ਨੇ ਲਗਭਗ ਤਹਿਸ ਨਹਿਸ ਕਰ ਦਿੱਤਾ।
ਇੱਕ ਇੱਥੇ ਗੱਲ ਪੁੱਛਣੀ ਬਣਦੀ ਹੈ, ਤੁਸੀਂ ਪਿਛਲੇ ਦਿਨੀ ਬਠਿੰਡਾ ਵੀ ਜਾ ਕੇ ਆਏ ਹੋ, ਨਸ਼ੇ ਦੇ ਮਾਮਲੇ ਦੇ ਵਿੱਚ ਉਹ ਲੱਤਾਂ ਤੋੜੀਆਂ ਗਈਆਂ, ਸਭ ਕੁਝ ਕੀਤਾ ਗਿਆ ਉੱਥੇ। ਜਦ ਇਹ ਗੱਲਾਂ ਬਾਹਰ ਨਿਕਲੀਆਂ, ਉੱਥੇ ਬਲਤੇਜ ਪੰਨੂ ਪਹੁੰਚਦੇ ਨੇ, ਬਲਤੇਜ ਪੰਨੂ ਇਹ ਗੱਲ ਕਹਿੰਦੇ ਨੇ ਕਿ ਇਹ ਕੁਛ ਨਹੀਂ ਜੀ, ਗੱਲ ਐਡੀ ਨਹੀਂ ਸੀ, ਕੁਛ ਜਿਹੜੇ ਆ ਚੈਨਲ ਆ ਉਹ ਚਲਾ ਰਹੇ ਆ ਵਿਊ ਲੈਣ ਦੇ ਲਈ ਇਹ ਚੀਜ਼ਾਂ। ਵਾਕਈ ਪੰਜਾਬ ਦੇ ਵਿੱਚ ਨਸ਼ਾ ਜਾਂ ਇਹ ਚੀਜ਼ਾਂ ਨਹੀਂ ਹੈ, ਜਾਂ ਸਿਰਫ ਵਿਊ ਲੈਣ ਲਈ ਇਹ ਗੱਲਾਂ ਬਾਹਰ ਆ ਰਹੀਆਂ? ਤੁਸੀਂ ਵੀ ਗਏ ਹੋ, ਤੁਸੀਂ ਵੀ ਕੋਈ ਆਪਦੀ ਜਿਹੜੀ ਰਾਜਨੀਤੀ ਘੋਟਣ ਗਏ ਹੋ ਉੱਥੇ?
ਨਹੀਂ ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ। ਦੇਖੋ, ਮੈਨੂੰ ਐ ਲੱਗਦਾ ਸਾਡਾ ਫਰਜ਼ ਬਣਦਾ ਸਾਰਿਆਂ ਦਾ ਐਕਚੁਅਲੀ ਟਰੂ ਡੈਮੋਕ੍ਰੇਸੀ ਦੀ ਪਿਕਚਰ ਬਾਹਰ ਆਵੇ।
ਜੀ। ਜੀ।
ਮੈਂ ਉੱਦਣ SSP ਨਾਲ ਵੀ ਗੱਲ ਕੀਤੀ, ਮੈਂ ਕਿਹਾ ਮੰਨ ਲਓ ਇੱਕ ਪਾਸੇ ਤਾਂ ਲੱਤਾਂ ਟੁੱਟ ਗਈਆਂ, ਇੱਕ ਪਾਸੇ ਤੁਹਾਡੀ ਪੁਲਿਸ ਡਰਾਉਣ ਡਈ ਆ ਪਿੰਡ ਵਾਲਿਆਂ ਨੂੰ ਵੀ ਹਾਂ ਵੀ ਤੁਸੀਂ ਖਬਰਦਾਰ ਜੇ ਕਿਸੇ ਨੇ ਇਹ ਕਿਹਾ ਵੀ ਪਿੰਡ 'ਚ ਨਸ਼ਾ ਵਿਕਦਾ।
ਜੀ। ਜੀ।
ਇਹਦਾ ਮਤਲਬ ਤੁਹਾਡੇ ਤੇ ਇੰਨਾ ਪ੍ਰੈਸ਼ਰ ਹੈਗਾ ਬਈ ਕਦੀ ਜ਼ਿੰਦਗੀ ਦੇ ਵਿੱਚ ਦੇਖੋ ਦੁਨੀਆ ਦੇ ਉੱਤੇ ਕੋਈ ਇਹੋ ਜਿਹਾ ਕੰਟਰੀ, ਹੁਣ ਨਿਊਯਾਰਕ ਦੀ ਪ੍ਰੋਫੈਸ਼ਨਲੀ ਜੇ ਪੁਲਿਸ ਦੇਖਿਆ ਜਾਵੇ ਤਾਂ ਬਹੁਤ ਪ੍ਰੋਫੈਸ਼ਨਲ ਹੈਗੀ ਆ, ਮੇਰਾ ਖਿਆਲ ਹੈ ਕਿ ਉਹਨਾਂ ਨੂੰ ਸਾਧਨਾਂ ਦੀ ਵੀ ਕੋਈ ਕਮੀ ਨਹੀਂ ਹੈ, ਲੇਕਿਨ ਨਸ਼ਾ ਤਾਂ ਉੱਥੇ ਵੀ ਖਤਮ ਨਹੀਂ ਹੋਇਆ।
ਹੂੰ। ਹੂੰ।
ਆਪਾਂ ਕਹੀਏ ਕਿ ਜੇ ਐਕਚੁਅਲੀ ਕੀ ਆ ਕਿ ਮੈਨੂੰ ਲੱਗਦਾ ਇਹ ਪਤਾ ਨਹੀਂ ਅਸਲੀ TRP ਵਾਲਾ ਤਾਂ ਕੰਮ ਇਹ ਕਰਦੇ ਆ ਵੀ ਅਸੀਂ 31 ਮਈ ਤੱਕ, ਬਈ ਤੁਸੀਂ ਪਿਛਲੇ ਰਿਕਾਰਡ ਹੀ ਦੇਖ ਲਓ ਵੀ ਕੈਪਟਨ ਕਹਿੰਦਾ ਸੀ ਮੈਂ 4 ਮਹੀਨਿਆਂ 'ਚ, 4 ਹਫ਼ਤਿਆਂ 'ਚ ਲੱਕ ਤੋੜ ਦੂੰਗਾ, ਉਹਨੇ ਤੋੜ ਦਿੱਤਾ।
ਠੀਕ ਹੈ। ਹੂੰ। ਹੂੰ।
ਲੱਕ ਤੋੜਨਾ ਹੋਰ ਗੱਲ ਹੈ, ਤੁਸੀਂ ਕਹਿੰਦੇ ਖਤਮ ਹੀ ਕਰ ਦੇਣਾ ਸੀ ਤਾਂ।
ਹੂੰ।
ਬਈ ਤੁਹਾਨੂੰ 3 ਸਾਲ ਪਹਿਲਾਂ ਕਿਸੇ ਨੇ ਰੋਕਿਆ ਸੀ ਜਿਹੜਾ ਤੁਸੀਂ ਹੁਣ ਕਹਿਣ ਲੱਗੇ ਆ ਵੀ ਅਸੀਂ ਖਤਮ ਹੀ ਕਰ ਦੇਣਾ?
ਹੂੰ।
ਤੇ ਹੁਣ ਜਦੋਂ ਉਹ ਨਰੇਟਿਵ ਜਿਹੜਾ ਆ, ਕਿਉਂਕਿ ਗੱਲ ਤਾਂ ਨਰੇਟਿਵ ਚਲਾਉਣ ਦੀ ਆ, ਫਿਰ ਕਿਉਂਕਿ ਇਹਨਾਂ ਦੇ ਉੱਥੇ ਹੁਕਮਰਾਨ ਜਿਹੜੇ ਆ ਉਹ ਆਉਂਦੇ ਆ ਵੀ ਹਾਂ ਵੀ ਹੁਣ 31 ਤੱਕ ਤੋਂ ਬਾਅਦ, ਅੱਛਾ 31 ਤੋਂ ਬਾਅਦ ਹੁਣ ਨਸ਼ੇ ਤਾਂ ਵਿਕਣੇ ਹੀ ਆ।
ਹੂੰ। ਬਿਲਕੁਲ।
ਅੱਛਾ ਬਈ ਜਿਹੜੇ ਬੱਚੇ, ਇਹ ਇੱਕ ਡਿਜ਼ੀਜ਼ ਹੈ, ਅੱਛਾ ਅਸੀਂ ਉਹਨਾਂ ਦਾ ਕੀ ਪ੍ਰੋਪਰਲੀ ਇਲਾਜ ਕਰਾ ਪਾ ਰਹੇ ਹਾਂ?
ਹੂੰ।
ਮੇਰੇ ਹਲਕੇ ਦੇ ਵਿੱਚ ਇੱਕ ਅਨਆਥੋਰਾਈਜ਼ ਨਸ਼ਾ ਛਡਾਊ ਕੇਂਦਰ ਚੱਲਦਾ ਸੀ ਜਿਹਦੇ ਵਿੱਚ ਇੰਨਾ ਇਨਹਿਊਮਨ ਬਿਹੇਵੀਅਰ ਸੀਗਾ, ਮੈਨੂੰ 2 ਮਹੀਨੇ ਲੱਗੇ ਉਸ ਸਿਸਟਮ ਤੱਕ ਪਹੁੰਚਣ ਨੂੰ, ਇੱਕ MLA ਨੂੰ, being a representative of the public, ਤੇ ਤਾਂ ਜਾ ਕੇ ਹੌਲੀ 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 ਉਹ, ਔਰ ਉਹਦੇ ਵਿੱਚੋਂ ਕੁਛ 20-25 ਨਿਆਣੇ ਭੱਜ ਵੀ ਗਏ, 107 ਉਦਣ ਰੈਸਕਿਊ ਕੀਤੇ ਇਹਨਾਂ ਨੇ। ਕੀ ਅਸੀਂ ਉਹਨਾਂ ਨਾਲ ਇੰਨਾ ਇਨਹਿਊਮਨ ਬਿਹੇਵੀਅਰ, ਅੱਛਾ ਉਹ ਤਾਂ ਫਿਰ ਹੋਰ ਪੱਕੇ ਹੋ ਜਾਣਗੇ, ਜੇ ਹੋਰ ਪੱਕੇ ਹੋ ਜਾਣਗੇ ਤਾਂ ਇਹਦਾ ਮਤਲਬ ਅਸੀਂ ਨਸ਼ਾ ਘਟਾ ਰਹੇ ਹਾਂ ਕਿ ਨਸ਼ਾ ਵਧਾ ਰਹੇ ਹਾਂ? ਫਿਰ ਉੱਥੇ ਜਿਹੜੀਆਂ ਗੋਲੀਆਂ ਹੈਗੀਆਂ ਉਹਨਾਂ ਦਾ ਵੀ ਬਹੁਤ ਕੰਟਰਾਡਿਕਸ਼ਨ ਹੈਗੀਆਂ, ਜਿਹੜੀਆਂ ਸਾਈਕੈਟਰਿਸਟ ਦੱਸਦੇ ਹੈਗੇ ਆ ਕਿ ਪੰਜਾਬ ਦੇ ਵਿੱਚ ਜਿਹੜੀ ਇਹ ਗੋਲੀ ਸਪਲਾਈ ਕੀਤੀ ਜਾਂਦੀ ਹੈ, ਜਿਹੜਾ ਇਹਦਾ ਕੋਈ ਅਲਟਰਨੇਟ ਆ ਜਾਂ ਇਹਨੂੰ ਉਹ ਬੱਚਿਆਂ ਨੂੰ ਉਹਨਾਂ ਨੂੰ ਜਿਹੜੇ ਡਿਜ਼ੀਜ਼ ਹੋ ਜਾਂਦਾ ਉਹਨੂੰ ਦੇਣੀ ਪੈਂਦੀ ਆ, ਉਹ ਪੰਜਾਬ ਦੇ ਵਿੱਚ ਹੀ ਉਹ ਗੋਲੀ ਸਪਲਾਈ ਕੀਤੀ ਜਾਂਦੀ ਆ ਜਿਹਦੇ ਕਿ ਜੇ ਉਹ 6 ਸਾਲ 6 ਕੁ ਮਹੀਨੇ ਬੱਚਾ ਖਾ ਲਵੇ ਤਾਂ ਉਹ ਨਪੁੰਸਕ ਹੋ ਜਾਂਦਾ।
ਇਹਦਾ ਮਤਲਬ ਇਹ ਡੀਪ ਕਨਸਪੀਰੇਸੀ ਵੀ ਹੈਗੀ ਆ। ਅਸੀਂ ਕੀ ਉੱਥੇ ਬੈਠ ਕੇ ਇਦਾਂ ਦੀ ਗੱਲ ਸਮਝਦੇ ਹਾਂ, ਸੋਚਦੇ ਹਾਂ ਜਾਂ ਉਹਦੇ ਤੇ ਐਕਸ਼ਨ ਕਰਦੇ ਹਾਂ? ਅਸੀਂ ਤਾਂ ਇੱਕ ਫਰਮਾਨ ਕਰਦੇ ਹਾਂ, ਜਿੱਦਾਂ ਡਿਕਟੇਟਰਸ਼ਿਪ ਦਾ ਫਰਮਾਨ ਨਹੀਂ ਹੁੰਦਾ ਵੀ ਆਹ ਨਹੀਂ ਹੋਣਾ। ਜਿੱਦਾਂ ਪੁਰਾਣੇ ਰਾਜੇ ਮਹਾਰਾਜੇ ਵੀ ਨਹੀਂ ਇੱਦਾਂ ਕਰਦੇ ਸੀਗੇ ਯਾਰ, ਅਤੇ ਇਹ ਤਾਂ ਇੱਦਾਂ ਕਰਦੇ ਫਰਮਾਨ ਕਰਦੇ ਆ। ਐਂਡ ਬਈ ਤੁਸੀਂ ਜਿਹੜੇ ਐਕਸਪਰਟਸ ਹੈਗੇ ਆ, ਜਿਹੜੀ ਪੁਲਿਸ ਹੈਗੀ ਆ, ਐਂਡ ਪੁਲਿਸ ਨੂੰ ਵੀ ਹੁਣ ਆਹ ਜੋ ਕੱਲ੍ਹ ਹੋਇਆ, ਮਤਲਬ ਪਹਿਲਾਂ ਨੋਟਿਸ ਦਵਾਇਆ, ਉਹਦੇ ਤੋਂ ਬਾਅਦ ਉਹਨੂੰ ਸਸਪੈਂਡ ਕਰ ਦਿੱਤਾ। ਮੈਂ ਤਾਂ ਸਾਰਿਆਂ ਨੂੰ ਕਹਿੰਦਾ ਆਫੀਸਰਸ ਨੂੰ, ਇਹਨਾਂ ਕੋਲੋਂ ਰਿਟਨ ਲੈ ਲਓ। ਜੇ ਤੁਸੀਂ ਕੋਈ ਆਰਡਰ ਵੀ ਕਰਨਾ ਨਾ, ਇਹਨਾਂ ਕੋਲੋਂ ਰਿਟਨ ਲੈ ਲਓ, ਤੁਹਾਡੇ ਨਾਲ ਕਿਸੇ ਨੇ ਨਹੀਂ ਖੜ੍ਹਨਾ, ਤੁਹਾਡੀਆਂ ਲੱਤਾਂ ਮੁੜ ਕੇ ਭਾਰ ਨਹੀਂ ਝੱਲਣੀਆਂ। ਆਪਾਂ ਕਿਉਂ, ਮੈਂ ਕਹਿੰਦਾ ਲਾਅ ਦੇਖੋ, ਜਦੋਂ ਵੀ IPS ਬਣਦਾ ਜਾਂ PCS PPS ਬਣਦੇ ਆ ਜਾਂ ਜਿਹੜੇ ਵੀ ਜੌਬਸ 'ਤੇ ਬਣਦੇ ਆ, ਅਸੀਂ ਸੰਵਿਧਾਨ ਦੀ ਸਹੁੰ ਖਾਂਦੇ ਹਾਂ ਕਿ ਅਸੀਂ ਸੰਵਿਧਾਨ ਦੇ ਮੁਤਾਬਕ ਕੰਮ ਕਰਾਂਗੇ। ਸੰਵਿਧਾਨ ਦੇ ਮੁਤਾਬਕ ਕੰਮ ਕਰੋ, ਕੌਣ ਰੋਕਦਾ ਤੁਹਾਨੂੰ? ਪਰ ਇਹ ਨਾ ਕਰੋ ਯਾਰ, ਇਹਦੇ ਨਾਲ ਹੋਊਗਾ ਕੀ ਕਿ ਮਾੜਾ ਮੋਟਾ ਪੋਲੀਟੀਕਲ ਲੋਕਾਂ 'ਤੇ ਤਾਂ ਵਿਸ਼ਵਾਸ ਉੱਠ ਗਿਆ ਆਲਰੇਡੀ, ਹੁਣ ਬਿਊਰੋਕ੍ਰੇਸੀ 'ਤੇ ਵੀ ਹੁਣ ਹੌਲੀ ਹੌਲੀ ਉੱਠ ਗਿਆ, ਇਹਨਾਂ ਦੇ ਸਮੇਂ 'ਚ ਇਹ ਵੀ ਉੱਠ ਗਿਆ। ਅੱਛਾ, ਜੁਡੀਸ਼ਰੀ 'ਤੇ ਵੀ ਉੱਠ ਗਿਆ। ਜਿਹੜਾ ਫੋਰਥ ਪਿੱਲਰ ਸੀ, ਜਿਹਨੇ ਤਿੰਨਾਂ ਦਾ ਹੀ ਕੰਮ ਲੋਕਾਂ ਦੇ ਵਿੱਚ ਲੈ ਕੇ ਆਉਣਾ ਸੀ, ਉਹ ਇਹਨਾਂ ਨੇ ਤਹਿਸ ਨਹਿਸ ਕਰ ਦਿੱਤਾ। ਅਲਟੀਮੇਟਲੀ ਵਿਸ਼ਵਾਸ ਬਣੂਗਾ ਕਿਵੇਂ, ਡੈਮੋਕ੍ਰੇਸੀ ਚੱਲੂਗੀ ਕਿਵੇਂ, ਜੇ ਇੰਨਾ ਟਰਮੋਇਲ ਅਸੀਂ ਕ੍ਰੀਏਟ ਕਰਕੇ ਬਹਿ ਗਏ? ਅਲਟੀਮੇਟਲੀ ਕੋਈ ਕਿਸੇ 'ਤੇ, ਕਿਉਂਕਿ ਦੇਖੋ ਹਰ ਚੀਜ਼ ਵਿਸ਼ਵਾਸ 'ਤੇ ਚੱਲਦੀ ਆ ਮਨਿੰਦਰ ਜੀ, ਜੇ ਵਿਸ਼ਵਾਸ ਹੀ ਟੁੱਟ ਗਿਆ ਲੋਕਾਂ ਦਾ, ਅਸੀਂ ਤਾਂ ਫਿਰ ਇਹਨੂੰ ਬੇਸਿਕ ਮੈਨੂੰ ਐਂ ਲੱਗਦਾ ਹੈਗਾ ਕਿ ਇਸ ਸੁਸਾਇਟੀ ਨੂੰ ਅਸੀਂ ਸਿਵਲ ਵਾਰ ਵੱਲ ਨੂੰ ਤੋਰ ਰਹੇ ਹਾਂ। ਅਸੀਂ ਜੋ ਆ ਹੁਣ ਹਰ ਕਦੀ ਕਿਸੇ ਸ਼ਹਿਰ 'ਚ ਗੋਲੀਆਂ ਚੱਲ, ਕਦੀ ਕਿਸੇ ਓਪਨਲੀ ਚੱਲਣ ਲੱਗ ਪਿਆ। ਇਹਦਾ ਮਤਲਬ ਇਹ ਉਦੋਂ ਹਾਲਾਤ ਬਣਦੇ ਆ ਜਦੋਂ ਕੋਈ ਕਿਸੇ ਨੂੰ ਮੰਨਣ ਨੂੰ ਤਿਆਰ ਨਾ ਹੋਵੇ ਵੀ ਜਾਓ ਜੋ ਮੇਰਾ ਕਰਨਾ ਕਰ ਲਓ। ਇਹੀ ਗੱਲ ਆ ਨਾ, ਇਹਦਾ ਰਿਜ਼ਲਟ ਤਾਂ ਇਹੀ ਹੈ ਨਾ। ਫਿਰ ਤੁਸੀਂ ਇਹਦਾ ਮਤਲਬ ਜੇ ਇੰਨੀ ਵਿਸ਼ਵਾਸ ਜਿਹੜਾ ਲੋਕਾਂ ਦਾ ਟੁੱਟ ਗਿਆ, ਫਿਰ ਆਪਾਂ ਇਹਨੂੰ ਚਲਾਵਾਂਗੇ ਕਿਵੇਂ? ਪੰਜਾਬ ਦੀਆਂ ਸਮੱਸਿਆਵਾਂ ਤਾਂ ਹੋਰ ਬਹੁਤ ਵੱਡੀਆਂ ਹੈਗੀਆਂ, ਅਨਇੰਪਲੋਇਮੈਂਟ ਹੈਗੀ ਆ, ਸਾਨੂੰ ਕਿਤੇ ਮਾੜੇ ਨਜ਼ਰੀਏ ਨਾਲ ਦੇਖਿਆ ਜਾਂਦਾ, ਮਤਲਬ there are number of issues. ਪਰ ਜਦੋਂ ਕਿਸੇ 'ਤੇ ਵਿਸ਼ਵਾਸ ਨਹੀਂ ਹੋਊਗਾ ਅਤੇ 3 ਕਰੋੜ ਲੋਕ ਜਦੋਂ ਜੇ ਇਸ ਤਰ੍ਹਾਂ ਬਿਹੇਵ ਕਰਨ ਲੱਗ ਪੈਣਗੇ, ਤੇ ਫਿਰ ਅਲਟੀਮੇਟਲੀ ਇਹ ਦੇਸ਼ ਜਾਂ ਇਹ ਸੂਬਾ ਕਿਵੇਂ ਚੱਲੂਗਾ?
ਤੁਸੀਂ ਲਗਾਤਾਰ ਇੱਥੇ ਕੰਪੇਨ ਕਰ ਰਹੇ ਹੋ, ਉਹਨਾਂ ਦੇ ਪ੍ਰਚਾਰ ਕਰ ਰਹੇ ਹੋ, ਕੀ ਮੰਨਦੇ ਹੋ ਮਤਲਬ ਭਾਰਤ ਭੂਸ਼ਣ ਆਸ਼ੂ ਦਾ ਮੁਕਾਬਲਾ ਕਿਹੜੀ ਪਾਰਟੀ ਨਾਲ ਆ? ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਨਾਲ ਹੈ ਜਾਂ ਕਿਹੜੇ ਅਕਾਲੀ ਦਲ ਦੇ ਉਮੀਦਵਾਰ ਨਾਲ ਜਾਂ ਬੀਜੇਪੀ ਦੇ, ਕਿਹਦੇ ਕਿਹਦੇ ਨਾਲ ਮੁਕਾਬਲਾ ਵਾ?
ਦੇਖੋ, ਮੈਨੂੰ ਤਾਂ ਲੱਗਦਾ ਆਮ ਆਦਮੀ ਪਾਰਟੀ ਦਾ ਲੋਕਾਂ 'ਤੇ ਪ੍ਰੈਸ਼ਰ ਹੈਗਾ, ਲੇਕਿਨ ਐਟ the same time ਲੋਕੀ ਬਹੁਤ ਖੁੱਲ੍ਹ ਕੇ ਵੀ ਨਹੀਂ ਆਉਂਦੇ, ਲੇਕਿਨ ਖੁੱਲ੍ਹ ਕੇ ਆਉਂਦੇ ਵੀ ਆ, ਇਹੋ ਜਿਹੀ ਗੱਲ ਨਹੀਂ ਹੈ।
ਠੀਕ ਹੈ।
ਕਿਉਂਕਿ ਇਹ ਜੋ ਜੋ ਕਰਦੇ ਹੈਗੇ ਆ, ਕਿਉਂਕਿ ਸਾਰੀ ਦੀ ਸਾਰੀ ਪੁਲਿਸ ਲਾਈ ਹੋਈ ਆ ਵੀ ਤਾਂ ਕਿ ਜਿਹੜਾ ਵੀ ਕੋਈ, ਅੱਛਾ ਸੋਸ਼ਲ ਮੀਡੀਆ 'ਤੇ ਚਲੋ ਆਪਾਂ ਫੋਟੋਆਂ ਫੋਟੋਆਂ ਪਾਉਂਦੇ ਹਾਂ, ਉਹਨਾਂ ਬੰਦਿਆਂ ਤੱਕ ਵੀ ਇਹ ਜਾ ਕੇ ਉਹਨਾਂ ਨੂੰ ਧਮਕਾਉਂਦੇ ਵੀ ਆ, ਫੋਨ ਵੀ ਕਰਦੇ ਆ ਵੀ ਤੂੰ ਜੇ ਐਂ ਕੀਤਾ ਤਾਂ ਐਂ ਕਰਾਂਗੇ, ਐਂ ਕੀਤਾ ਤਾਂ।
ਲੋਕ ਡਰ ਜਾਂਦੇ ਹੁੰਦੇ ਆ?
ਲੋਕ ਇੱਦਾਂ ਡਰਦੇ ਨਹੀਂ ਹੈ। ਮੈਨੂੰ ਲੱਗਦਾ ਲੋਕ ਸਮਾਂ ਭਾਵੇਂ ਕੱਢ ਲੈਣ, ਕਿਉਂਕਿ ਹਰ ਬੰਦਾ ਮਨਿੰਦਰ ਸਿੰਘ ਨਹੀਂ ਹੁੰਦਾ, ਠੀਕ ਹੈ ਨਾ, ਹਰ ਬੰਦਾ ਪ੍ਰਗਟ ਸਿੰਘ ਨਹੀਂ ਹੁੰਦਾ। But at the same time ਲੋਕੀ ਸਿਆਣੇ ਹੈਗੇ ਆ। ਪਹਿਲਾਂ ਲੋਕੀ ਕੁੱਟ ਖਾਈ ਜਾਂਦੇ ਹੁੰਦੇ ਸੀਗੇ, ਹੁਣ ਉਹਨਾਂ ਨੇ ਥੋੜ੍ਹਾ ਜਿਹਾ ਆਪਣਾ ਸਟਾਈਲ ਚੇਂਜ ਕਰ ਲਿਆ ਵੀ ਜੇ ਲੀਡਰ ਇੱਦਾਂ ਦੇ ਹੈਗੇ ਆ ਤਾਂ ਫਿਰ ਅਸੀਂ ਵੀ ਵੋਟ ਉਹਨੀ ਉੱਥੇ ਹੀ ਪਾਉਣੀ ਆ ਜਿੱਥੇ ਐਕਚੁਅਲੀ ਉਹਨਾਂ ਨੂੰ ਗੱਲ ਸਮਝ ਆ ਗਈ। ਅਤੇ ਗੱਲ ਹੁਣ ਇਹਨਾਂ ਬਾਰੇ ਸਮਝ ਆ ਚੁੱਕੀ ਆ ਪੰਜਾਬ ਦੇ ਲੋਕਾਂ ਨੂੰ, ਇਹਨਾਂ ਦੇ ਭਮੱਕੜਾਂ ਨੂੰ ਵੀ ਸਮਝ ਆ ਗਈ ਆ।
ਧਰਨਾ ਲਾਇਆ ਸੀ ਉਹਨਾਂ ਨੇ ਪਟਿਆਲੇ।
ਹਾਂ, ਪਟਿਆਲੇ ਧਰਨਾ ਵੀ ਲਾਇਆ ਔਰ ਉਹਨਾਂ ਨੇ ਬੇਸਿਕਲੀ ਆ ਜੋ ਹੁਣ ਪਿੱਛੇ ਅਪਾਇੰਟਮੈਂਟਸ ਹੋ ਰਹੀਆਂ, ਜੋ ਜਿਹੜੇ ਪਨ ਵਾਇਰ ਇਹਨਾਂ ਨੇ ਉਹ ਜਿਹੜੀ ਉਹਦੇ ਵਿੱਚ ਕਿੰਨੀਆਂ 120 ਅਪਾਇੰਟਮੈਂਟਸ ਆ ਜਾਂ ਕੁਛ, ਬੇਸਿਕਲੀ ਤਾਂ ਇਹ ਸਾਰੇ ਜਿੰਨੇ ਦਿੱਲੀ ਦੇ ਧਾੜਵੀ ਸੀਗੇ ਇੱਥੇ ਆ ਗਏ ਹੁਣ ਵੀ ਸਾਨੂੰ ਵੀ ਰੋਜ਼ੀ ਰੋਟੀ ਦਿਓ, ਸਾਡਾ ਉੱਥੇ ਤਾਂ ਕੰਮ ਬੰਦ ਹੋ ਗਿਆ। ਅਸਲੀਅਤ ਤਾਂ ਹੁਣ ਇੱਥੇ ਖੜ੍ਹੀ ਆ। ਅਤੇ ਭਗਵੰਤ ਮਾਨ ਜੀ ਬੇਸਿਕਲੀ ਸਿਰਫ ਕੁਰਸੀ ਰੱਖ ਕੇ ਬੈਠੇ ਆ ਅਤੇ ਉਹਦੇ ਤੋਂ ਇਲਾਵਾ ਮੈਨੂੰ ਲੱਗਦਾ ਹੁਣ ਬਹੁਤਾ ਜ਼ਿਆਦਾ ਉਹਨਾਂ ਦੇ ਹੱਥ ਬਸ ਹੈ ਨਹੀਂ ਗਾ।
ਇੱਕ ਸਾਂਝੇ ਹੋ ਕੇ ਦੱਸਿਓ, ਤੁਸੀਂ ਕਾਂਗਰਸ ਦੀ ਸਰਕਾਰ 'ਚ ਬਤੌਰ ਮੰਤਰੀ ਵੀ ਰਹੇ ਹੋ, MLA ਵੀ ਰਹੇ ਹੋ, ਉਦੋਂ ਕਿੰਨੇ ਬੰਦੇ ਹੁੰਦੇ ਸੀ ਦਿੱਲੀ ਦੇ ਜਿਹੜੇ ਇਸ ਤਰੀਕੇ ਨਾਲ ਅਹੁਦਿਆਂ 'ਤੇ ਲਗਾਏ ਗਏ? ਕਿਉਂਕਿ ਪਾਰਟੀ ਤਾਂ ਤੁਹਾਡੀ ਵੀ ਕੇਂਦਰੀ ਹੈ।
ਮੈਨੂੰ ਨਹੀਂ ਲੱਗਦਾ ਇੱਦਾਂ ਦੀ ਕੋਈ, ਸ਼ਾਇਦ ਕੋਈ ਇੱਕ ਅੱਧੀ ਅਪਾਇੰਟਮੈਂਟ ਕਿਤੇ ਹੋਈ ਹੋਵੇ। ਅਤੇ ਮੈਂ ਤਾਂ ਹਮੇਸ਼ਾ ਇਸ ਗੱਲ ਦਾ ਅਪੋਜ਼ ਕੀਤਾ। ਹਾਂ ਠੀਕ ਆ, ਪਾਰਟੀ ਨੈਸ਼ਨਲ ਲੈਵਲ ਦੀ ਪਾਰਟੀ ਹੈਗੀ ਆ, CM ਜਾਇਆ ਵੇ, ਜੇ ਕੋਈ ਗੱਲ ਹੈਗੀ ਆ ਤਾਂ ਕਰ ਲਵੇ, ਬਟ ਇੰਨੀ ਡੇ ਟੂ ਡੇ ਇੰਟਰਫੇਰੈਂਸ ਮੈਨੂੰ ਲੱਗਦਾ ਕਿਸੇ ਪਾਰਟੀ ਤੋਂ ਵੀ, ਕਿਉਂਕਿ ਅਲਟੀਮੇਟਲੀ ਇਹ ਤਾਂ ਡੇ ਟੂ ਡੇ ਚਲਾ ਰਹੇ ਹੈਗੇ। ਇਹ ਤਾਂ ਡੇ ਟੂ ਡੇ ਕੀ, ਇਹ ਤਾਂ ਹਰ ਡਿਸੀਜ਼ਨ ਜਿਹੜਾ ਆ ਉਹ ਉਸ ਮੋਟੀਵੇਸ਼ਨ ਨਾਲ ਹੁੰਦਾ। ਨਹੀਂ ਤਾਂ ਮਨਿੰਦਰ, ਮੈਂ ਇਹ ਗੱਲ ਸਮਝਦਾ ਵੀ ਜਿਹੜੀ ਆ ਸਿੱਖਿਆ ਕ੍ਰਾਂਤੀ ਦੇ ਰੂਪ ਦੇ ਵਿੱਚ ਬਾਥਰੂਮਾਂ ਦਾ ਉਦਘਾਟਨ ਆਇਆ ਨਾ, ਇਹ ਸ਼ਾਇਦ ਪੰਜਾਬ ਵਾਲੇ ਲੋਕ ਇੱਦਾਂ ਦਾ ਡਿਸੀਜ਼ਨ ਨਾ ਲੈਣ। ਆਹ ਵੀ ਜਿਹੜਾ ਕੱਲ੍ਹ ਆਹ ਜਿਹੜਾ ਨੋਟਿਸ ਵਾਲੀ ਗੱਲ ਆ, ਇਹ ਵੀ ਮੈਨੂੰ ਲੱਗਦਾ ਸ਼ਾਇਦ ਇਹਨਾਂ ਦਾ ਡਿਸੀਜ਼ਨ ਨਾ ਹੋਵੇ, ਇਹ ਵੀ ਉਹ ਦਿੱਲੀ ਵਾਲਿਆਂ ਦਾ ਡਿਸੀਜ਼ਨ ਹੋਊਗਾ, ਕਿਉਂਕਿ ਉਹ ਸੋਚਦੇ ਆ ਪੰਜਾਬ ਬੇਸਿਕਲੀ ਇੱਕ ਡਿਫਰੈਂਟ ਨਜ਼ਰੀਏ ਦਾ ਹੈਗਾ। ਪੰਜਾਬ ਤਾਂ ਕਈ ਵਾਰੀ ਇੱਦਾਂ ਵੀ ਹੋ ਜਾਂਦਾ ਵੀ ਜੇ ਕੋਈ ਇਕੱਲਾ ਬੰਦਾ ਕਿਤੇ 8-10 ਬੰਦੇ ਉਹਨੂੰ ਪੈ ਦੇਣ ਨਾ, ਬੰਦੇ ਲੋਕੀ ਇਕੱਲੇ ਵੱਲ ਖੜ੍ਹ ਜਾਂਦੇ ਆ ਭਈ ਯਾਰ ਤੁਸੀਂ ਇਹਦੇ ਨਾਲ ਧੱਕਾ ਕਰਨ ਡਏ ਆ, ਤੁਸੀਂ 10 ਬੰਦੇ ਆ ਤਾਂ ਕੀ ਹੈ, ਕਿਉਂਕਿ ਪੰਜਾਬ ਮੌਬ ਮੈਂਟੈਲਿਟੀ ਨਹੀਂ ਹੈਗੀ। ਸੋ ਇਸ ਕਰਕੇ ਮੈਨੂੰ ਲੱਗਦਾ ਕਿ ਇਹ ਜਿਹੜੇ ਡਿਸੀਜ਼ਨ ਹੋ ਰਹੇ ਆ, ਜਿਹੜੇ day to day, minute to minute ਹੋ ਰਹੇ, ਉਹ ਬੇਸਿਕਲੀ ਦਿੱਲੀ ਵਾਲਿਆਂ ਦੇ ਹੋ ਰਹੇ ਆ।
ਇਹ ਇਲੈਕਸ਼ਨ ਸੰਜੀਵ ਅਰੋੜਾ ਵਰਸਸ ਭਾਰਤ ਭੂਸ਼ਣ ਆਸ਼ੂ ਨਾਲ ਹੋ ਰਿਹਾ ਹੈ, ਕਿਉਂਕਿ ਦੋਨੋਂ ਦੇਖੋ ਮੁੱਖ ਇਲੈਕਸ਼ਨ ਕਹਿੰਦੇ ਇਹਨਾਂ ਦੇ ਵਿੱਚ ਘੁੰਮ ਰਿਹਾ ਹੈਗਾ, ਜਾਂ ਅਰਵਿੰਦ ਕੇਜਰੀਵਾਲ ਵਰਸਸ ਭਾਰਤ ਭੂਸ਼ਣ ਆਸ਼ੂ ਤੇ ਕਾਂਗਰਸ ਦਾ?
ਇਹ ਬੇਸਿਕਲੀ ਅਰਵਿੰਦ ਕੇਜਰੀਵਾਲ ਵਰਸਸ ਆਸ਼ੂ ਆ।
ਠੀਕ ਹੈ।
ਇਹ ਬੇਸਿਕਲੀ ਦੇਖੋ, ਉਹ ਤਾਂ ਦੇਖੋ ਰਾਜ ਸਭਾ ਮੈਂਬਰ ਉਹਨੂੰ ਬਣਾਇਆ ਸੀਗਾ, ਜੋ ਉਹਦਾ ਹਿਸਾਬ ਸੂਬ ਹੋਇਆ ਸੀਗਾ, ਅਤੇ ਹੁਣ ਉਹ ਬੇਸਿਕਲੀ ਇਹਨਾਂ ਨੇ ਇਹਨਾਂ ਚੋਂ ਇਹਨਾਂ ਨੇ ਜਾਣਾ ਹੈਗਾ। ਸੋ ਇਸ ਕਰਕੇ ਉਹਨੂੰ ਤਾਂ ਇਸ ਲਈ ਮੈਨੂੰ ਲੱਗਦਾ ਲਾਇਆ ਗਿਆ ਵੀ ਹਾਂ ਵੀ ਤੂੰ ਇਸ ਇਲੈਕਸ਼ਨ ਨੂੰ ਲੜ ਵੀ ਤਾਂ ਕਿ ਤੂੰ ਇਹ ਸੀਟ ਖਾਲੀ ਕਰ, ਕਿਉਂਕਿ ਹੋਰ ਸੀਟ ਇਹਨਾਂ ਨੇ ਹੋਰ ਇੱਕ ਦੋ ਬੰਦਿਆਂ ਨੂੰ ਕਿਹਾ ਵੀ ਉਹਨਾਂ ਨੇ ਖਾਲੀ ਨਹੀਂ ਕੀਤੀ, ਕਿਉਂਕਿ ਜਦੋਂ ਬੰਦੇ ਨੇ ਉਹਦਾ ਮੁੱਲ ਤਾਰ ਕੇ ਹੀ ਲਈ ਹੋਵੇ ਤਾਂ ਫਿਰ ਉਹ ਖਾਲੀ ਵੀ ਕਿਉਂ ਕਰੇ। ਉਹ ਕਹਿੰਦਾ ਯਾਰ ਮੈਨੂੰ 6 ਸਾਲ ਦਾ, ਮੈਂ ਤਾਂ 6 ਸਾਲਾਂ ਲਈ ਲਈ ਸੀਗੀ, ਇਹ ਕੋਈ 1 ਸਾਲ ਲਈ ਤਾਂ ਲਈ ਨਹੀਂ ਹੈ।
ਸੋ ਇਹ ਜਿੱਦਾਂ ਕਹਿੰਦੇ ਹੁੰਦੇ ਨਾ, ਹਿਸਾਬ ਸੂਬ ਹੋਣ ਡਿਆ ਆ, ਹੋਰ ਗੱਲ ਕੁਛ ਨਹੀਂ ਹੈ।
ਤੇ ਜੇ ਮਤਲਬ ਜਾਂ ਤਾਂ ਉਹ ਫਿਰ ਵੀ ਸਕਦੇ, ਮੰਨ ਲਓ ਇਹ ਹਾਰ ਜਾਂਦੇ ਤਾਂ ਅਸਤੀਫਾ ਦਵਾ ਕੇ ਵੀ ਜਾ ਸਕਦੇ ਕਿ ਨਹੀਂ?
ਅਸਤੀਫਾ ਫਿਰ ਕਿਉਂਕਿ ਜਦੋਂ ਉਹਦੀ ਕੀਮਤ ਪੂਰੀ ਲਈ ਹੋਵੇ ਫਿਰ ਉਹ ਔਖਾ ਹੋ ਜਾਂਦਾ ਨਾ ਥੋੜ੍ਹਾ ਜਿਹਾ, ਰੌਲਾ ਪੈ ਜਾਂਦਾ ਵੀ ਯਾਰ ਮੈਂ ਤਾਂ ਇੰਨਾ ਦਿੱਤਾ ਸੀ, ਵੀ ਦਿੱਤਾ ਤਾਂ 6 ਸਾਲਾਂ ਲਈ ਨਹੀਂ ਸੀ, ਮੈਂ ਸਾਲ ਲਈ ਤਾਂ ਦਿੱਤਾ ਨਹੀਂ ਸੀਗਾ।
ਰੌਲਾ ਪੈ ਜਾਂਦਾ। ਹੂੰ ਹੂੰ
ਸੋ ਗੱਲ ਤਾਂ ਉੱਥੇ ਖੜ੍ਹੀ ਹੈ।
ਮਤਲਬ ਇੱਕ ਲੋਕਾਂ ਦਾ ਇਹ ਵੀ ਸਵਾਲ ਹੈ ਕਿ ਚਲੋ ਆਮ ਆਦਮੀ ਪਾਰਟੀ ਦਾ ਜੋ ਕਰ ਰਹੀ ਹੈ ਕਰ ਰਹੀ ਹੈ, ਕਾਂਗਰਸ ਦੇ ਵਿੱਚ ਵੀ ਮਤਲਬ ਭਗਵੰਤ ਸਿੰਘ ਮਾਨ ਵੀ ਇਹ ਗੱਲ ਦੇ ਉੱਤੇ ਕੱਲ੍ਹ ਸਵਾਲ ਉਠਾ ਰਹੇ ਸੀ ਕਿ ਆਪ ਕਾਂਗਰਸ ਤਾਂ ਇਹਨਾਂ ਤੋਂ ਇੱਕ ਪਾਸੇ ਚੱਲ ਨਹੀਂ ਰਹੀਗੀ। ਕਾਂਗਰਸ 'ਤੇ ਵੀ ਲੋਕਾਂ ਨੂੰ ਬੇਯਕੀਨੀ ਹੋਈ ਪਈ ਹੈ, ਜਿਸ ਹਿਸਾਬ ਨਾਲ ਮੂੰਹ ਕਿਸੇ ਦਾ ਇੱਧਰ ਹੈ, ਸੁਖਜਿੰਦਰ ਰੰਧਾਵਾ ਹੋਰ ਬਿਆਨ ਦੇ ਦਿੰਦੇ ਨੇ, ਰਾਜਾ ਵੜਿੰਗ ਹੋਰ ਬਿਆਨ ਦੇ ਦਿੰਦੇ ਨੇ, ਤੁਹਾਡੇ ਹੋਰ ਬਿਆਨ ਦਿੰਦੇ ਹੋ, ਸਾਰੇ ਅੱਡੋ ਅੱਡ ਬਿਆਨ ਆ ਰਹੇ ਨੇ। ਇਹ 'ਤੇ ਲੋਕਾਂ 'ਚ ਤੁਹਾਡੇ ਪ੍ਰਤੀ ਬਹੁਤ ਬੇਚੈਨੀ।
ਨਹੀਂ ਦੇਖੋ ਮਨਿੰਦਰ, ਮੈਨੂੰ ਨਹੀਂ ਲੱਗਦਾ ਕੋਈ ਬਹੁਤੀ ਇਹੋ ਜਿਹੀ ਗੱਲ ਹੈਗੀ ਆ, ਕਿਉਂਕਿ ਹਰ ਬੰਦੇ ਦਾ ਇੱਕ ਨਜ਼ਰੀਆ ਹੈਗਾ।
ਹੂੰ
ਅਤੇ ਦੇਖੋ ਜੋ ਪਾਰਟੀ ਨੇ ਡਿਊਟੀਆਂ ਲਾਈਆਂ, ਭਾਰਤ ਭੂਸ਼ਣ ਆਸ਼ੂ ਨੂੰ ਪਾਰਟੀ ਨੇ ਟਿਕਟ ਦਿੱਤੀ ਹੈਗੀ ਆ। ਕਦੀ ਵੀ ਐਕਚੁਅਲੀ ਕਈ ਵਾਰੀ ਇਹ ਵੀ ਹੁੰਦਾ ਕਿ ਓਵਰ ਕਰਾਊਡਡ ਵੀ ਕਈ ਵਾਰੀ ਨਾ ਕੰਮ ਖਰਾਬ ਹੋ ਜਾਂਦਾ। ਆਪਾਂ ਕਹਿੰਦੇ ਵੀ ਓਵਰ ਕਰਾਊਡਿੰਗ ਵੀ ਨਾ ਹੋਵੇ ਅਤੇ ਕੰਮ ਵੀ ਹੋ ਜਾਵੇ। ਸੋ ਇਸ ਕਰਕੇ ਦੇਖੋ ਹਰ ਜਦੋਂ ਵੀ ਕੋਈ ਇਲੈਕਸ਼ਨ ਹੁੰਦੀ ਆ, ਜੇ ਇੱਕ ਬਾਈ ਇਲੈਕਸ਼ਨ ਹੁੰਦੀ ਆ, ਕੋਈ ਜ਼ਰੂਰੀ ਨਹੀਂ। ਅਸੀਂ ਉੱਥੇ ਜਲੰਧਰ ਜਦੋਂ ਲੜੇ ਸੀ ਤਾਂ ਅਸੀਂ ਬਹੁਤ ਜ਼ਿਆਦਾ ਓਵਰ ਕਰਾਊਡਿੰਗ ਕਰਤੀ।
ਹੂੰ
ਓਵਰ ਕਰਾਊਡਿੰਗ ਨਾਲ ਹੁੰਦਾ ਕੀ ਆ ਵੀ ਜਿਹੜਾ ਲੋਕਲ ਲੈਵਲ ਦਾ ਕਾਉਂਸਲਰ ਹੈ ਜਾਂ ਮੁਹੱਲੇ ਦਾ ਪ੍ਰਧਾਨ ਹੈ ਜਾਂ ਉਹਦੇ 'ਤੇ ਇੰਨਾ ਕੁ ਬੋਝ ਪੈ ਜਾਂਦਾ, ਬੰਦੇ ਉਹਨਾਂ ਨੂੰ ਸਾਂਭਣ 'ਤੇ ਹੀ ਤੁਰੇ ਰਹਿੰਦੇ ਆ ਅਤੇ ਇਲੈਕਸ਼ਨ ਵੱਲ ਕੋਈ ਧਿਆਨ ਨਹੀਂ ਦਿੱਤਾ ਜਾਂਦਾ।
ਹੂੰ
ਅਸੀਂ ਤਾਂ ਬੇਸਿਕਲੀ ਅਸੀਂ ਵੀ ਜੋ ਇੱਥੇ ਕਰ ਰਹੇ ਹੈਗੇ ਆ, ਲੋਕਲ ਬੰਦਿਆਂ ਕੋਲੋਂ ਮਤਲਬ ਨਾਲ ਥੋੜ੍ਹੀ ਸਪੋਰਟ ਕਰ ਰਹੇ ਹਾਂ, but at the same time ਦੇਖੋ ਅੱਜ ਲੋਕ ਸਿਆਣੇ ਬਹੁਤ ਹੋ ਗਏ, ਉਹਨਾਂ ਨੂੰ ਇਹ ਪਤਾ ਹੈਗਾ ਵੀ ਇਹਨਾਂ ਨੇ 19 ਤਰੀਕ ਤੋਂ ਬਾਅਦ ਇਹਨਾਂ ਨੇ ਨਹੀਂ ਸਾਨੂੰ ਮਿਲਣਾ। ਸਾਨੂੰ ਕਿਹਨੇ ਮਿਲਣਾ? ਜਿਹੜਾ ਉਸ ਮੁਹੱਲੇ ਦਾ ਪ੍ਰਧਾਨ ਆ, ਉਸ ਵਾਰਡ ਦਾ ਇੰਚਾਰਜ ਆ, ਜਾਂ ਉਹ ਲੋਕਲ ਲੀਡਰ ਹੈਗਾ, ਉਹਨੂੰ ਉਹਨੇ ਮਿਲਣਾ, ਉਹਨੂੰ ਉਹ ਮਿਲਣਾ ਚਾਹੁੰਦੇ ਆ।
ਜੀ,
ਸੋ ਇਸ ਕਰਕੇ ਮੈਨੂੰ ਲੱਗਦਾ ਨਹੀਂ ਹੈ ਕਿ ਸਟ੍ਰੈਟਜੀ ਵਾਈਜ਼ ਇਹਦੇ 'ਚ ਕੋਈ ਪ੍ਰੋਬਲਮ ਹੈਗੀ ਆ।
ਬਹੁਤ ਬਹੁਤ ਧੰਨਵਾਦ।
Thank you.
ਤਾਂ ਗੱਲਬਾਤ ਕੀਤੀ ਸਰਦਾਰ ਪ੍ਰਗਟ ਸਿੰਘ ਦੇ ਨਾਲ, ਉਹਨਾਂ ਨੇ ਕਿਹਾ ਕਿ ਲੁਧਿਆਣਾ ਦੀ ਜਿਹੜੀ ਜਿਮਨੀ ਚੋਣ ਹੈ ਉਹ ਭਾਰਤ ਭੂਸ਼ਣ ਆਸ਼ੂ ਤੇ ਕੇਜਰੀਵਾਲ ਵਿਚਕਾਰ ਹੈ, ਕਿਉਂਕਿ ਅਲਟੀਮੇਟ ਉਹਨਾਂ ਨੇ ਰਾਜ ਸਭਾ ਜਾਣਾ ਹੈ ਤੇ ਜਿਹਦੇ ਕਰਕੇ ਉਹ ਸਾਰਾ ਜ਼ੋਰ ਲਗਾ ਰਹੇ ਨੇ। ਤੇ ਉਹਨਾਂ ਨੇ ਇਹ ਵੀ ਇੱਕ ਗੱਲ ਕਹੀ ਹੈ ਕਿ ਜਿਹੜਾ ਕੱਲ੍ਹ ਨੋਟਿਸ ਆਇਆ ਸੀ, ਜਿਹਦੇ ਤੇ ਇਹ ਗੱਲ ਪ੍ਰਚਾਰੀ ਜਾ ਰਹੀ ਹੈ ਕਿ ਭਾਰਤ ਭੂਸ਼ਣ ਆਸ਼ੂ ਨੇ ਆਪਦੀ ਲਿਹਾਜ਼ ਕਰਕੇ ਖੁਦ ਕਢਵਾਇਆ ਤਾਂ ਕਿ ਸਿੰਪਥੀ ਮਿਲੇ, ਤਾਂ ਉਹਨਾਂ ਨੇ ਕਿਹਾ ਕਿ ਸਰਕਾਰਾਂ ਦੇ ਵਿੱਚ ਵਿਰੋਧੀਆਂ ਦੀ ਇਸ ਤਰੀਕੇ ਨਾਲ ਨਹੀਂ ਚੱਲਦੀ ਹੁੰਦੀ ਤੇ ਨਾ ਹੀ ਇਸ ਤਰੀਕੇ ਨਾਲ ਕੋਈ ਐਸਐਸਪੀ ਦੀ ਹਿੰਮਤ ਹੁੰਦੀ ਹੈ ਕਿ ਉਹ ਨੋਟਿਸ ਕੱਢ ਦੇਵੇ। ਪਹਿਲਾਂ ਕਢਵਾਇਆ, ਬਾਅਦ ਜਦੋਂ ਲੱਗਿਆ ਕਿ ਵਿਰੋਧ ਹੋ ਰਿਹਾ, ਲੋਕਾਂ ਦੇ ਵਿੱਚ ਗੁੱਸਾ ਆ ਰਿਹਾ, ਤਾਂ ਉਹ ਵਾਪਸ ਲੈ ਲਿਆ ਗਿਆ ਤੇ ਸਾਰੀ ਗੇਮ ਖੇਡੀ ਗਈ। ਇਹਨਾਂ ਨੇ ਹੋਰ ਵੀ ਕਈ ਸਵਾਲ ਉਠਾਇਆ ਨਸ਼ੇ ਨੂੰ ਲੈ ਕੇ, ਪੰਜਾਬ ਦੇ ਵਿੱਚ ਜੋ ਚੱਲ ਰਹੀ ਹੈ ਪੁਲਿਸ ਸਟੇਟ ਬਣ ਰਹੀ ਹੈ, ਉਹ ਸਾਰੇ ਕਾਸੇ ਨੂੰ ਲੈ ਕੇ। ਉਮੀਦ ਹੈ ਤੁਹਾਨੂੰ ਗੱਲਬਾਤ ਪਸੰਦ ਆਈ ਹੋਵੇਗੀ। ਹੋਰ ਇਸ ਤਰੀਕੇ ਦੀ ਗੱਲਬਾਤ ਲਈ ਦੇਖਦੇ ਰਹੋ ਲੋਕ ਆਵਾਜ਼ ਟੀਵੀ।